ਇਹ ਇੱਕ ਅੱਠ ਸਾਲ ਦੇ ਮਾਸੂਮ ਦੀ ਕਹਾਣੀ ਆ ਜਿਹੜਾ ਪੈਦਾ ਹੋਇਆ। ਪੈਦਾ ਹੋਣ ਤੋਂ ਬਾਅਦ ਉਹਦੇ ਮਾਪਿਆਂ ਨੂੰ ਇਹ ਪਤਾ ਲੱਗਦਾ ਹੈ ਕਿ ਇਹ ਬੱਚੇ ਨੂੰ ਇੱਕ ਐਸੀ ਬਿਮਾਰੀ ਹੈ ਜਿਹੜੇ ਬੱਚੇ ਦੀ ਉਮਰ ਮਹਿਜ਼ ਸਤਾਰਾਂ ਅਠਾਰਾਂ ਸਾਲ ਤੱਕ ਹੀ ਹੈ। ਅਸੀਂ ਇਹ ਸੋਚਦੇ ਹੁੰਨੇ ਆ ਵੀ ਸਾਨੂੰ ਇਹ ਪਤਾ ਨਹੀਂ ਵੀ ਸਾਡੀ ਮੌਤ ਕਦੋਂ ਲਿਖੀ ਆ, ਕਿਵੇਂ ਹੋਣੀ ਆ, ਪਰ ਇੱਕ ਬੱਚੇ ਦੇ ਮਾਪਿਓ ਨੂੰ ਜਦੋਂ ਇਹ ਪਤਾ ਹੋਵੇ ਕਿ ਇਹ ਬੱਚੇ ਦੀ ਉਮਰ ਮਹਿਜ਼ ਸਤਾਰਾਂ ਅਠਾਰਾਂ ਸਾਲ ਤੱਕ ਹੀ ਆ ਤੇ ਇਹ ਬੱਚਾ ਸਾਡੇ ਕੋਲੇ ਸਤਾਰਾਂ ਅਠਾਰਾਂ ਸਾਲ ਹੀ ਆ, ਤਾਂ ਉਹ ਫਿਰ ਬੱਚਿਆਂ ਦੇ ਮਾਪਿਆਂ ਤੇ ਕੀ ਗੁਜ਼ਰਦੀ ਆ। ਤੇ ਇੱਕ ਵਕਤ ਉਹ ਆ ਜਾਊਗਾ ਜਦੋਂ ਇਹ ਬੱਚਾ ਬਿਲਕੁਲ ਮੰਜੇ ਨਾਲ ਜੁੜ ਜਾਊਗਾ ਤੇ ਇਹਦੇ ਹੱਥ ਪੈਰ ਕੰਮ ਕਰਨਾ ਛੱਡ ਦੇਣਗੇ। ਉਹ ਪੱਚੀ ਕਰੋੜ ਦਾ ਟੀਕਾ ਇਹ ਬੱਚੇ ਨੂੰ ਲੱਗਣਾਗਾ ਤੇ ਫਿਰ ਇਹ ਬੱਚਾ ਜ਼ਿੰਦਗੀ ਜਿਉ ਸਕਦਾ। ਪਰ ਸਵਾਲ ਇਹ ਆ ਕਿ ਉਹ ਪੱਚੀ ਕਰੋੜ ਰੁਪਈਆ ਆਊਗਾ ਕਿਵੇਂ, ਕਿੱਥੋਂ ਆਊਗਾ?
ਹਰ ਮਾਂ ਪਿਓ ਚਾਹੁੰਦਾ ਵੀ ਮੇਰਾ ਪੁੱਤਰ ਛੇਤੀ ਛੇਤੀ ਜਵਾਨ ਹੋਵੇ ਤੇ ਸਾਨੂੰ ਡਰ ਲੱਗਦਾ ਜਿੱਦਾਂ ਜਿੱਦਾਂ ਇਹ ਜਵਾਨ ਹੋਈ ਜਾਂਦਾ ਵੀ ਸਾਥੋਂ ਦੂਰ ਚਲੇ ਜਾਊ।
ਜਾਂ ਫਿਰ ਇਹ ਤੁਹਾਨੂੰ ਭੈਣੇ ਕਿਵੇਂ ਪਤਾ ਲੱਗਦਾ ਕਿ ਕੀ ਇਹ ਬੱਚੇ ਨੂੰ ਦਿੱਕਤਾਂ ਆਉਣ ਲੱਗਦੀਆਂ ਨੇ ਜਦੋਂ ਥੋੜਾ ਥੋੜਾ ਵੱਡਾ ਹੁੰਦਾ ਹੈ?
ਜਦੋਂ ਇਹ ਚਾਰ ਸਾਲ ਦਾ ਸੀ ਨਾ, ਉਦੋਂ ਇਹ ਨਾ ਤਾਂ ਇਹ ਪੌੜੀ ਚੜਿਆ ਕਰੇ ਜੀ ਤੇ ਨਾ ਹੀ ਇਹ ਪੈਰਾਂ ਭਾਰ ਬੈਠਿਆ ਕਰੇ। ਇੱਕ ਬਸ ਇਹ ਬਾਲਾ ਜਦ ਤੋਂ ਭੱਜਿਆ ਨਹੀਂ ਜਾਂਦਾ ਸੀ ਜੀ, ਹਾਂ ਗਿਰ ਜਾਂਦਾ ਸੀ ਜੀ। ਅਸੀਂ ਆਖਿਆ ਵੀ ਇਹਨੂੰ ਕੋਈ ਦਿੱਕਤ ਤਾਂ ਹੈਗੀ ਹੈਗੀ ਕਿ ਡਾਕਟਰਾਂ ਕੋਲ ਜਦੋਂ ਅਸੀਂ ਗਏ ਜੀ, ਉਹ ਕਹਿੰਦੇ ਵਿਟਾਮਿਨ ਡੀ ਘੱਟ ਆ, ਖੂਨ ਘੱਟ ਆ। ਜਦੋਂ ਇਹਦਾ ਇਹ ਪੂਰਾ ਹੋ ਗਿਆ, ਅਸੀਂ ਫਿਰ ਉਹਨੂੰ ਡਾਕਟਰ ਨੂੰ ਕਿਹਾ ਵੀ ਮਤਲਬ ਵੀ ਹੁਣ ਤਾਂ ਇਹਦੇ ਵਿੱਚ ਵਿਟਾਮਿਨ ਡੀ ਵੀ ਵੀ ਘਾਟ ਪੂਰੀ ਹੋ ਗਈ ਤੇ ਖੂਨ ਦੀ ਵੀ, ਵੀ ਹੁਣ ਇਹਨੂੰ ਇਹ ਜੀ ਕਿਹਦੀ ਪ੍ਰੋਬਲਮ ਹੈ, ਉਹਨੂੰ ਪਤਾ ਨਹੀਂ ਲੱਗਿਆ। ਫਿਰ ਅਸੀਂ ਡੀਐਮਸੀ 'ਚ ਚਲੇ ਗਏ ਜੀ, ਉੱਥੋਂ ਪਤਾ ਲੱਗਿਆ ਸਾਨੂੰ ਜੀ ਇਹ ਬਿਮਾਰੀ ਦਾ ਜੀ। ਤੇ ਉਹਦੇ ਵਿੱਚ ਬਸ ਫਿਰ ਉਹਨਾਂ ਨੇ ਦੱਸਤਾ ਵੀ ਕਲੀਅਰ ਹੀ ਕਰਤਾ ਵੀ ਡੀਐਮਡੀ ਇਹਦਾ ਕੋਈ ਇਲਾਜ ਹੀ ਨਹੀਂ ਹੈਗਾ ਜੀ ਆਪਣੇ ਇੰਡੀਆ 'ਚ ਤਾਂ ਜੀ।
ਆਪਾਂ ਇਹਨੂੰ ਸਟੀਰੋਇਡ ਦੇ ਰਹੇ ਜੀ। ਸਟੀਰੋਇਡ ਦੇ ਨਾਲ ਕੀ ਹੈ ਜੀ, ਮਤਲਬ ਹੁਣ ਤਾਂ ਆਪਾਂ ਕਹਿੰਦੇ ਵੀ ਕੱਲੀਆਂ ਦੀਆਂ ਮਾਸਪੇਸ਼ੀਆਂ 'ਚ ਪ੍ਰੋਬਲਮ ਹੈ ਜੀ। ਸਟੀਰੋਇਡ ਨਾਲ ਕੀ ਇਹਦਾ ਦਿਲ ਤੇ ਫੇਫੜੇ ਮਤਲਬ ਖਤਮ ਹੁੰਦੇ ਜਾਂਦੇ ਨੇ। ਜਦੋਂ ਇਹਦੀ ਆਖਰੀ ਸਟੇਜ ਆਈ, ਆਪਾਂ ਸਤਾਰਾਂ ਅਠਾਰਾਂ ਸਾਲ ਦੀ ਗੱਲ ਕਰਦੇ ਹਾਂ, ਉਸ ਟਾਈਮ ਇਹਨੂੰ ਸਾਹ ਆਉਣਾ ਬੰਦ ਹੋ ਗਿਆ। ਮੌਤ ਦਾ ਕਾਰਨ ਹੀ ਇਹ। ਸ਼ਾਮ ਨੂੰ ਅਸੀਂ ਗਰੁੱਪ ਬਣੇ ਹੋਏ ਨੇ ਸਾਡੀ, ਸ਼ਾਮ ਨੂੰ ਮੈਸੇਜ ਆਇਆ ਕਿ ਇਹ ਬਿਮਾਰੀ ਦਾ ਜੋ ਅਮਰੀਕਾ ਨੇ ਹੱਲ ਲੱਭ ਲਿਆ ਜੀ, ਉਹਦਾ ਇਲਾਜ ਆ ਗਿਆ ਜੀ। ਮੇਰੀ ਮਿਸਿਸ ਨੇ ਮੈਨੂੰ ਦੱਸਿਆ ਜੀ, ਅਸੀਂ ਬਹੁਤ ਖੁਸ਼ੀ ਮਨਾਈ ਜੀ ਵੀ ਚਲੋ ਆਪਣੇ ਬੱਚੇ ਦਾ ਇਲਾਜ ਹੋ ਜਾਣਾ ਜੀ। ਪਰ ਤਿੰਨ ਚਾਰ ਦਿਨਾਂ ਤੋਂ ਬਾਅਦ ਰਿਸਰਚ ਤੋਂ ਬਾਅਦ ਅਸੀਂ ਜਦੋਂ ਕਿਤੇ ਸੰਪਰਕ ਬਿਠਾਇਆ ਜੀ, ਤਾਂ ਉਹਨਾਂ ਨੇ ਸਾਨੂੰ ਇੰਨਾ ਮਤਲਬ ਪੈਸੇ ਇੰਨੇ ਹੀ ਦੱਸਤੇ ਜੀ, ਤੇ ਸਾਨੂੰ ਐਂ ਲੱਗਣ ਲੱਗ ਗਿਆ ਵੀ ਆਪਾਂ ਯਾਰ ਆਪਣੀ ਕਮਾਈ ਤਾਂ ਕੁਝ ਵੀ ਨਹੀਂ। ਇੱਕ ਟਾਈਮ ਸਾਨੂੰ ਲੱਗਦਾ ਸੀ ਮੇਰੀ ਲੱਖ ਰੁਪਇਆ ਤਨਖਾਹ ਹੈ ਵੀ ਬਹੁਤ ਹੈ, ਆਪਣੀ ਸਾਰੀ ਜ਼ਿੰਦਗੀ ਲੰਘਦੀ ਹੈ, ਮੈਂ ਬੱਚਿਆਂ ਵਾਸਤੇ ਸੇਵਿੰਗ ਕਰ ਰਿਹਾ ਸੀਗਾ ਜੀ। ਪਰ ਉਸ ਟਾਈਮ ਜਦੋਂ ਉਹਨਾਂ ਨੇ ਕਿਹਾ ਵੀ ਪੱਚੀ ਕਰੋੜ ਰੁਪਇਆ ਲੱਗਣਾ ਜੀ ਹਾਂਜੀ ਟੀਕੇ ਦਾ ਜੀ, ਤਾਂ ਮੈਨੂੰ ਬਿਲਕੁਲ ਐਂ ਲੱਗਣ ਲੱਗ ਗਿਆ ਕਿ ਮੈਂ ਤਿੰਨ ਕਿੱਲੇ ਮੇਰੇ ਕੋਲ ਜ਼ਮੀਨ ਨੇ ਜੀ, ਜੇ ਆਪਾਂ ਉਹ ਲਾਈਏ ਜੀ ਸੱਤਰ ਅੱਸੀ ਲੱਖ ਦੇ ਮੇਰੇ ਲਵੇ ਉਹ ਜ਼ਮੀਨ ਹੈ ਜੀ, ਚਾਲੀ ਪੰਜਾਹ ਲੱਖ ਦਾ ਮੇਰੇ ਲਵੇ ਘਰ ਆ, ਮੈਂ ਡੇਢ ਦੋ ਕਰੋੜ ਰੁਪਇਆ ਵੀ ਇਕੱਠਾ ਨਹੀਂ ਕਰ ਸਕਦਾ, ਸਾਰਾ ਕੁਝ ਵੇਚ ਕੇ ਮੇਰੀ ਜ਼ਿੰਦਗੀ ਦੀ, ਕਿਉਂਕਿ ਮੈਂ ਪਹਿਲਾਂ ਸ਼ੁਰੂ ਤੋਂ ਬਹੁਤ ਗਰੀਬੀ ਹੈ, ਕਿਉਂਕਿ ਮੇਰੇ ਲਵੇ ਖਾਨਦਾਨੀ ਕੁਛ ਨਹੀਂ ਸੀ, ਸਾਰਾ ਜੋ ਬਣਾਇਆ ਮੈਂ ਆਪਦੀ ਕਮਾਈ ਨਾਲ ਬਣਾਇਆ ਹੋਇਆ ਸੀ।
ਟੀਕੇ ਦਾ, ਤੁਸੀਂ ਉਹ ਨੌਕਰੀ ਵੀ ਛੱਡਤੀ ਫਿਰ ਲੱਖ ਰੁਪਏ ਵਾਲੀ?
ਉਹ ਫਿਰ ਮੈਂ ਪਿਛਲੇ ਲਾਸਟ ਮੰਥ ਮੈਂ ਉਹ ਨੌਕਰੀ ਛੱਡੀ ਜੀ, ਕਿਉਂਕਿ ਇੱਕ ਲੱਖ ਨਾਲ ਤਾਂ ਮੈਂ ਬੱਚੇ ਦਾ ਤਾਂ ਜੇ ਆਪਾਂ ਸੋਚੀਏ ਇੱਕ ਲੱਖ ਮਹੀਨੇ ਦਾ ਤੀਹ ਹੋ ਗਿਆ ਜੀ, ਸਾਲ ਦਾ ਬਾਰਾਂ ਲੱਖ, ਸਾਲ ਦਾ ਬਾਰਾਂ ਲੱਖ ਰੁਪਈਆ ਹੋ ਗਿਆ ਜੀ, ਤੇ ਪੱਚੀ ਕਰੋੜ ਤਾਂ ਫਿਰ ਮੈਨੂੰ ਮਤਲਬ ਉਮਰ ਹੀ ਲੰਘ ਜਾਣੀ ਸੀ ਮੇਰੀ ਉਹ ਇਕੱਠਾ ਕਰਨ ਦੇ। ਤੇ ਫਿਰ ਮੈਂ ਸੋਚਿਆ ਵੀ ਮੈਂ ਇਹ ਨੌਕਰੀ ਛੱਡ ਕੇ ਕਿਉਂ ਨਾ ਲੋਕਾਂ ਅੱਗੇ ਜਾਵਾਂ ਜੀ।
ਤੁਸੀਂ ਦੱਸਦੇ ਹੋ ਬਾਈ ਤੁਸੀਂ ਟੂਰਨਾਮੈਂਟਾਂ ਤੇ ਜਾਂਦੇ ਹੋ, ਜਿੱਥੇ ਇਕੱਠ ਹੁੰਦਾ ਉੱਥੇ ਜਾਂਦੇ ਹੋ ਆਪਣੇ ਬੱਚੇ ਦੀ ਮਦਦ ਲਈ ਵੀ ਇਹਨੂੰ ਕੋਈ ਝੋਲੀ ਇੱਥੋਂ ਪੈ ਜੇ ਖੈਰ ਜਾਂ ਇੱਥੋਂ ਖੈਰ ਪੈ ਜੇ।
ਇੱਕ ਵਾਰ ਜਦੋਂ ਆਪਾਂ ਮੰਗਣਾ ਹੋਵੇ ਜੀ, ਫਿਰ ਉਹਦੀ ਸ਼ਰਮ ਤਾਂ ਫਿਰ ਉਹਦੀ ਕੀ ਹੈ, ਕਿਉਂਕਿ ਬੱਚੇ ਦੇ ਜ਼ਿੰਦਗੀ ਮੂਹਰੇ ਕੁਝ ਵੀ ਨਹੀਂ ਜੀ। ਜਦੋਂ ਫਿਰ ਆਪਾਂ ਇੱਕ ਤਰ੍ਹਾਂ ਦਾ ਮੰਗ ਤੇ ਬਣ ਗਏ ਜੀ, ਫਿਰ ਸਮਾਰ ਕੇ ਬਣਨ ਦਾ ਫਾਇਦਾ, ਕਿਉਂਕਿ ਪੈਸੇ ਇੰਨੇ ਨੇ ਜੀ, ਕੋਈ ਵੀ ਜਗ੍ਹਾ ਮੈਂ ਛੱਡਦਾ ਨਹੀਂ। ਮੈਂ ਹੁਣ ਉੱਥੇ ਟੂਰਨਾਮੈਂਟਾਂ 'ਚ ਜਾਣਾ, ਖੜ੍ਹ ਕੇ ਲੋਕਾਂ ਤੋਂ ਮਤਲਬ ਭੀਖ ਮੰਗਣੀ ਹੈ ਜੀ। ਫਿਰ ਮੈਂ ਕਦੇ ਕਦੇ ਸੋਚਦਾ ਨਹੀਂ, ਮੈਂ ਇੰਨਾ ਪੜ੍ਹਿਆ ਲਿਖਿਆ ਲੋਕਾਂ ਤੋਂ ਪੈਸੇ ਮੰਗਣ ਵਾਸਤੇ ਪੜ੍ਹਿਆ ਇੰਨਾ।
ਸਮਾਂ ਕਿੰਨਾ ਆਪਣੇ ਕੋਲ?
ਸਮਾਂ ਵੀਰ, ਜਿੱਦਾਂ ਮੈਂ ਆਪਾਂ ਪਹਿਲੀ ਗੱਲ ਕੁਛ ਕਰ ਚੁੱਕੇ ਹਾਂ, ਆਪਾਂ ਮਿਡਲ ਮਿਡਲ ਸਟੇਜ ਦੇ ਵਿੱਚ ਹੈ। ਇੱਕ ਜਿਹੜੀ ਇਲਾਜ ਦੀ ਜਿਹੜੀ ਇਹਦੇ ਕੰਡੀਸ਼ਨ ਹੈ ਜੀ, ਇਹਦੀ ਇਮਿਊਨਿਟੀ ਚੈੱਕ ਕੀਤੀ ਜਾਣੀ ਹੈ ਜਦੋਂ ਵੀ ਇਲਾਜ ਹੋਣਾ ਜੀ। ਉਹ ਇਮਿਊਨਿਟੀ ਦਾ ਮਤਲਬ ਇਹ ਹੈ ਵੀ ਇਹ ਬੱਚਾ ਜਿੱਦਾਂ ਵੀਲ ਚੇਅਰ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਇਲਾਜ ਕਰਾਉਣਾ ਜੀ। ਮੰਨ ਲਓ ਜੇ ਵੀਲ ਚੇਅਰ 'ਤੇ ਆਉਂਦਾ ਤਾਂ ਇਹਦੀ ਇਮਿਊਨਿਟੀ ਸੱਠ ਪਰਸੈਂਟ ਖਤਮ ਹੋ ਜਾਣੀ ਹੈ ਜੀ। ਜਦੋਂ ਇਹਦੀ ਇਮਿਊਨਿਟੀ ਸੱਠ ਪਰਸੈਂਟ ਖਤਮ ਹੋ ਗਈ, ਫਿਰ ਜਿਹੜੀ ਆਪਾਂ ਦਵਾਈ ਦੀ ਗੱਲ ਕਰਦੇ ਹਾਂ ਉਹ ਵੀ ਇਹਦੇ ਲੱਗ ਨਹੀਂ ਸਕਦੀ।
ਮੇਰੇ ਨਾਲ ਬਾਈ ਜਗਤਾਰ ਹੋਰੀ, ਉਹ ਛੋਟਾ ਜਿਹਾ ਮਾਸੂਮ ਅਗਮ ਜਿਹਦੀ ਉਮਰ ਅੱਠ ਸਾਲ ਦੀ ਆ ਤੇ ਭੈਣ ਹੋਰੀ ਮੌਜੂਦ ਨੇ। ਬਾਈ ਤੁਸੀਂ ਸਮਾਂ ਦਿੱਤਾ ਗੱਲਬਾਤ ਕਰਨ ਲਈ, ਬਹੁਤ ਧੰਨਵਾਦ, ਬਹੁਤ ਮਿਹਰਬਾਨੀ ਤੁਹਾਡੀ।
ਧੰਨਵਾਦ, ਤੁਹਾਡਾ ਵੀ ਧੰਨਵਾਦ ਜੀ।
ਠੀਕ ਹੋ ਤੁਸੀਂ?
ਹਾਂਜੀ ਬਿਲਕੁਲ।
ਭੈਣੇ ਕਿਵੇਂ ਹੋ ਤੁਸੀਂ?
ਠੀਕ ਹੈ ਵੀਰੇ।
ਅੱਛਾ, ਅਗਮ ਕਿਵੇਂ ਆ? ਅਗਮ ਕਿਵੇਂ ਹੋ ਤੁਸੀਂ?
ਦੇਖ ਪੁੱਤ।
ਹੈ ਅਗਮ? ਅੱਛਾ ਬਾਈ, ਇਹ ਹੁਣ ਕਿਵੇਂ ਆ ਮਾਸੂਮ ਇਹ?
ਇਸ ਟਾਈਮ ਇਹਦੀ ਨਾ ਤਿੰਨ ਸਟੇਜਾਂ ਹੁੰਦੀਆਂ ਬਿਮਾਰੀ ਦੀ, ਇੱਕ ਚਾਰ ਸਾਲ, ਇੱਕ ਅੱਠ ਸਾਲ, ਇੱਕ ਬਾਰਾਂ ਸਾਲ। ਜੇ ਆਪਾਂ ਕਹਿ ਕਹਿ ਦਈਏ ਤਾਂ ਇਹ ਵਿਚਾਲੜੀ ਮਤਲਬ ਵਿਚਲੀ ਸਟੇਜ ਦੇ ਵਿੱਚ ਹੈ ਜੀ। ਇੱਥੋਂ ਅੱਗੇ ਜਾ ਕੇ ਮਤਲਬ ਬਹੁਤ ਭਿਆਨਕ ਸਮਾਂ ਇਹਨੇ ਇਹਨੇ ਵੀ ਦੇਖਣਾ ਤੇ ਅਸੀਂ ਵੀ ਦੇਖਣਾ।
ਅੱਛਾ ਅੱਛਾ ਬਾਈ, ਸ਼ੁਰੂ ਤੋਂ ਦੱਸਿਓ ਤੁਹਾਡੇ ਕਿੰਨੇ ਬੱਚੇ ਨੇ?
ਮੇਰੇ ਦੋ ਬੱਚੇ ਆ ਜੀ। ਗੁੜੀਆ ਮੇਰੀ ਵੱਡੀ ਹੈ ਜੀ, ਉਹ ਬਾਰਾਂ ਸਾਲਾਂ ਦੀ ਹੈ ਜੀ। ਅਗਮਪ੍ਰੀਤ ਸਿੰਘ ਹੈ ਜੀ, ਇਹ ਅੱਠ ਸਾਲਾਂ ਦਾ।
ਇਹ ਅੱਠ ਸਾਲ ਦਾ, ਇਹ ਛੋਟਾ?
ਹਾਂਜੀ, ਇਹ ਛੋਟੇ।
ਅੱਛਾ, ਜਦੋਂ ਇਹ ਹੋਇਆ ਕਿੰਨੇ ਕੁ ਚਾਅ ਲੜ ਮਨਾਏ ਤੁਸੀਂ?
ਅਸੀਂ ਜਿੱਦਾਂ ਆਪਾਂ ਹਰ ਇੱਕ ਬੱਚੇ ਨੂੰ ਹੁੰਦਾ ਜੀ, ਮਤਲਬ ਪਹਿਲਾਂ ਮੇਰੇ ਗੁੜੀਆ ਸੀਗੀ ਜੀ, ਅਸੀਂ ਉਦੋਂ ਵੀ ਖੁਸ਼ੀ ਮਨਾਈ ਸੀ ਜੀ। ਫਿਰ ਮੇਰੇ ਅਗਮਪ੍ਰੀਤ ਸਿੰਘ ਉਹਦਾ ਅਸੀਂ ਬਹੁਤ ਖੁਸ਼ੀ ਮਨਾਈ, ਇਹਦੀ ਲੋਹੜੀ ਮ- ਮਨਾਈ ਸੀ ਜੀ, ਅਤੇ ਬਹੁਤ ਖੁਸ਼ੀ ਚਾਅ ਸਭ। ਮੈਂ ਆਹ ਉਸ ਟਾਈਮ ਮੈਂ ਪ੍ਰਧਾਨ ਸੀਗਾ ਜੀ ਮੇਰੇ ਪਿੰਡ ਕਲੱਬ ਦਾ ਜੀ, ਤਾਂ ਬਹੁਤ ਜ਼ਿਆਦਾ ਖੁਸ਼ੀ ਮਨਾਈ ਅਸੀਂ, ਲਗਭਗ ਸਾਰਾ ਪਿੰਡ ਮੇਰੇ ਘਰੇ ਹਾਜ਼ਰ ਸੀ ਉਸ ਟਾਈਮ।
ਅੱਛਾ, ਫਿਰ ਇਹ ਤੁਹਾਨੂੰ ਭੈਣੇ ਕਿਵੇਂ ਪਤਾ ਲੱਗਦਾ ਕਿ ਕੀ ਇਹ ਬੱਚੇ ਨੂੰ ਦਿੱਕਤਾਂ ਆਉਣ ਲੱਗਦੀਆਂ ਨੇ ਜਦੋਂ ਥੋੜਾ ਥੋੜਾ ਵੱਡਾ ਹੁੰਦਾ ਇਹ?
ਜਦੋਂ ਇਹ ਚਾਰ ਸਾਲ ਦਾ ਸੀ ਨਾ, ਉਦੋਂ ਇਹ ਨਾ ਤਾਂ ਇਹ ਪੌੜੀ ਚੜ੍ਹਿਆ ਕਰੇ ਜੀ ਤੇ ਨਾ ਹੀ ਇਹ ਪੈਰਾਂ ਭਾਰ ਬੈਠਿਆ ਕਰੇ।
ਹੂੰ।
ਅਸੀਂ ਆਖਿਆ ਵੀ ਇਹਨੂੰ ਕੋਈ ਦਿੱਕਤ ਤਾਂ ਹੈਗੀ ਹੈਗੀ, ਕਿਉਂਕਿ ਮੇਰਾ ਭਾਣਜਾ ਵੀ ਇਹਦੇ ਜਿੱਡਾ ਜੀ। ਉੱਥੋਂ ਪਤਾ ਲੱਗਿਆ ਸਾਨੂੰ ਵੀ ਇਹਨੂੰ ਕੋਈ ਪ੍ਰੋਬਲਮ ਹੈ ਜੀ। ਜਦੋਂ ਅਸੀਂ ਮਤਲਬ ਡਾਕਟਰ ਦੇ ਗਏ, ਉਹ ਕਹਿੰਦੇ ਵਿਟਾਮਿਨ ਡੀ ਘੱਟ ਹੈ, ਕੋਈ ਕਹਿੰਦਾ ਘਰੇ ਖੂਨ ਘੱਟ ਹੈ। ਪਰ ਜਦੋਂ ਮਤਲਬ ਵੀ ਉਹ ਵੀ ਪੂਰਾ ਹੋ ਗਿਆ, ਫਿਰ ਵੀ ਨਹੀਂ ਡਾਕਟਰ ਨੂੰ ਕਿਸੇ ਨੂੰ ਪਤਾ ਲੱਗਿਆ। ਫਿਰ ਅਸੀਂ ਡੀ ਐਮ ਸੀ 'ਚ ਨਹੀਂ, ਡਾਕਟਰਾਂ ਕੋਲ ਜਦੋਂ ਅਸੀਂ ਗਏ ਜੀ, ਉਹ ਮਤਲਬ ਵੀ ਉਹ ਕਹਿੰਦੇ ਵੀ
ਉਹਨੂੰ ਵੀ ਇਹੀ ਪ੍ਰੋਬਲਮ ਸੀ?
ਹਾਂਜੀ।
ਉਹ ਕਹਿੰਦੇ ਵਿਟਾਮਿਨ ਡੀ ਘੱਟ ਆ, ਖੂਨ ਘੱਟ ਆ। ਜਦੋਂ ਇਹਦਾ ਇਹ ਪੂਰਾ ਹੋ ਗਿਆ, ਅਸੀਂ ਫਿਰ ਉਹਨੂੰ ਡਾਕਟਰ ਨੂੰ ਕਿਹਾ ਵੀ ਮਤਲਬ ਵੀ ਹੁਣ ਤਾਂ ਇਹਦੇ ਵਿੱਚ ਵਿਟਾਮਿਨ ਡੀ ਵੀ ਵੀ ਘਾਟ ਪੂਰੀ ਹੋ ਗਈ ਤੇ ਖੂਨ ਦੀ ਵੀ, ਵੀ ਹੁਣ ਇਹਨੂੰ ਇਹ ਜੀ ਕਿਹਦੀ ਪ੍ਰੋਬਲਮ ਹੈ, ਉਹਨੂੰ ਪਤਾ ਨਹੀਂ ਲੱਗਿਆ। ਫਿਰ ਅਸੀਂ ਡੀ ਐਮ ਸੀ 'ਚ ਚਲੇ ਗਏ ਜੀ, ਉੱਥੋਂ ਪਤਾ ਲੱਗਿਆ ਸਾਨੂੰ ਜੀ ਇਹ ਬਿਮਾਰੀ ਦਾ ਜੀ।
ਅੱਛਾ, ਪਹਿਲਾਂ ਤੁਸੀਂ ਅਣਗੌਲਿਆਂ ਕਰਦੇ ਰਹੇ।
ਹਾਂਜੀ, ਪਹਿਲਾਂ ਸਾਨੂੰ ਆਪ ਖੁਦ ਨੂੰ ਨਹੀਂ ਪਤਾ ਸੀ, ਡਾਕਟਰਾਂ ਨੂੰ ਵੀ ਨਹੀਂ ਪਤਾ ਸੀ। ਫਿਰ ਅਸੀਂ ਡੀ ਐਮ ਸੀ ਚਲੇ ਗਏ, ਉੱਥੋਂ ਪਤਾ ਲੱਗਿਆ ਜੀ।
ਫਿਰ ਉਹ ਡਾਕਟਰ ਕੀ ਦੱਸਦੇ ਡੀਐਮਸੀ?
ਉਹਨਾਂ ਨੇ ਇੱਕ ਨਾ ਟੈਸਟ ਭੇਜਿਆ ਸੀ ਬਾਹਰ ਜੀ ਤੇ ਬੰਗਲੌਰ, ਉਹ ਬਾਈ ਤੇਈ ਦਿਨਾਂ ਬਾਅਦ ਰਿਪੋਰਟ ਆਈ ਉਹਦੀ ਜੀ।
ਹੂੰ।
ਤੇ ਉਹਦੇ ਵਿੱਚ ਬਸ ਫਿਰ ਉਹਨਾਂ ਨੇ ਦੱਸਤਾ ਵੀ ਕਲੀਅਰ ਹੀ ਕਰਤਾ ਵੀ ਡੀ ਐਮ ਡੀ ਹੈ, ਇਹਦਾ ਕੋਈ ਇਲਾਜ ਹੀ ਨਹੀਂ ਹੈਗਾ ਜੀ ਆਪਣੀ ਇੰਡੀਆ 'ਚ ਤਾਂ ਜੀ।
ਅੱਛਾ, ਪਹਿਲਾਂ ਇਹ ਪੌੜੀਆਂ ਨਹੀਂ ਚੜ੍ਹ ਸਕਦਾ ਸੀਗਾ, ਇਹ ਇਹੀ ਚੀਜ਼ਾਂ ਨੋਟਿਸ ਕੀਤੀਆਂ ਜਾਂ ਹੋਰ ਵੀ ਕੋਈ ਵੱਡੀ ਬਿਮਾਰੀ ਲੱਗੀ ਤੁਹਾਨੂੰ ਇਹਦੇ 'ਚ?
ਹਾਂਜੀ।
ਜਾਂ ਉਹ
ਨਹੀਂ, ਬਸ ਇੱਕ ਇਹ ਪੈਰਾਂ ਭਾਰ ਨਹੀਂ ਬਹਿੰਦਾ ਸੀਗਾ, ਇੱਕ ਪੌੜੀਆਂ ਚੜ੍ਹਦਾ ਸੀ, ਇੱਕ ਬਸ ਇਹ ਬਾਹਲਾ ਜਦ ਤੋਂ ਭੱਜਿਆ ਨਹੀਂ ਜਾਂਦਾ ਸੀ ਜੀ।
ਡਿੱਗ ਜਾਂਦਾ ਸੀ?
ਹਾਂ, ਗਿਰ ਜਾਂਦਾ ਸੀ ਜੀ।
ਅੱਛਾ, ਫਿਰ ਜਦੋਂ ਤੁਹਾਨੂੰ ਉਹ ਵਕਤ ਡਾਕਟਰ ਦੱਸਦੇ ਆ, ਕਿੰਨੇ ਸਾਲ ਦੀ ਉਮਰ ਸੀ ਉਦੋਂ ਇਹਦੀ?
ਉਦੋਂ ਦੀ ਚਾਰ ਸਾਲ ਅੱਠ ਕੁ ਮਹੀਨਿਆਂ ਦੀ ਸੀ ਜੀ।
ਅੱਛਾ, ਜਦੋਂ ਤੁਹਾਨੂੰ ਡਾਕਟਰ ਦੱਸਦੇ ਆ ਭੈਣੇ, ਤੁਸੀਂ ਇਹ ਵੀ ਦੱਸਦੇ ਹੋ ਵੀ ਡਾਕਟਰ ਸਾਨੂੰ ਇਹ ਵੀ ਦੱਸਦੇ ਆ ਵੀ ਇਹ ਬੱਚਿਆਂ ਦੀ ਉਮਰ ਇੰਨੀ ਕੁ ਹੁੰਦੀ ਆ?
ਹਾਂਜੀ, ਦੱਸਦੇ ਨੇ ਸਾਨੂੰ ਵੀ ਬਸ ਤੁਸੀਂ ਇਹਨੂੰ ਕੁਛ ਨਾ ਕਿਹਾ ਕਰੋ, ਵੀ ਬਸ ਘਰੇ ਲੈ ਜਾਓ, ਇਹਦਾ ਕੋਈ ਇਲਾਜ ਹੀ ਨਹੀਂ ਹੈਗਾ ਜੀ।
ਅੱਛਾ ਅੱਛਾ, ਉਹ ਵਕਤ ਬਈ ਜਦੋਂ ਤੁਹਾਨੂੰ ਡਾਕਟਰ ਦੱਸਦੇ ਆ, ਤੁਸੀਂ ਡਾਕਟਰਾਂ ਨੂੰ ਕਹਿੰਦੇ ਨਹੀਂ ਕਿ ਕੋਈ ਇਲਾਜ ਤਾਂ ਹੋਊਗਾ, ਐਡੀ ਵੱਡੇ ਸਾਇੰਟਿਸਟ ਬੈਠੇ ਆ ਦੁਨੀਆ ਤੇ?
ਅਸੀਂ ਬਿਲਕੁਲ, ਮੈਂ ਜਦੋਂ ਅਸਲ 'ਚ ਪਹਿਲਾਂ ਡਾਕਟਰ ਜਦੋਂ ਉਹਨਾਂ ਨੇ ਕਹਿ ਤਾ ਵੀ ਮੇਰੇ ਨਾਲ ਮੁੰਡਾ ਹੋਰ ਗਿਆ ਹੋਇਆ ਸੀ, ਉਹ ਕਹਿੰਦੇ ਪੇਰੈਂਟਸ ਨੂੰ ਬਾਹਰ ਭੇਜ ਦਿਓ ਜੀ ਕਮ ਕਮਰੇ ਦੇ ਵਿੱਚ, ਤਾਂ ਮੈਨੂੰ ਉਦੋਂ ਬਹੁਤ ਡਰ ਲੱਗਿਆ। ਮੈਂ ਮੇਰਾ ਇੱਕ ਇੱਕ ਕਦਮ ਇੱਦਾਂ ਲੱਗਿਆ ਵੀ ਮੈਂ ਪਤਾ ਨਹੀਂ ਕਿੱਥੇ ਜਾ ਰਿਹਾ ਯਾਰ, ਵੀ ਮੈਨੂੰ ਡਾਕਟਰ ਨੇ ਬਾਹਰ ਕਿਉਂ ਭੇਜਿਆ, ਮੇਰੇ ਬੱਚੇ ਦੀ ਰਿਪੋਰਟ ਆਉਣ ਵਾਲੀ ਹੈ। ਫਿਰ ਜਦੋਂ ਮੈਨੂੰ ਡਾਕਟਰ ਨੇ ਦੱਸਿਆ ਵੀ ਇਹਨੂੰ ਡੀ ਐਮ ਡੀ ਬਿਮਾਰੀ ਆ, ਤਾਂ ਮੈਨੂੰ ਮੇਰੇ ਦਿਲ 'ਚ ਥੋੜ੍ਹਾ ਜਿਹਾ ਹੌਸਲਾ ਜਿਹਾ ਹੋਇਆ ਵੀ ਚਲੋ ਕੋਈ ਗੱਲ ਨਹੀਂ, ਬਿਮਾਰੀ ਹੈ, ਹੈ ਨਾ, ਠੀਕ ਹੋ ਜੂਗੀ। ਅਤੇ ਬਾਅਦ 'ਚ ਫਿਰ ਜਦੋਂ ਮੈਂ ਪੁੱਛਿਆ ਵੀ ਫਿਰ ਇਹਦਾ ਹੁਣ ਸਾਨੂੰ ਇਲਾਜ ਕਿੱਥੇ ਕਰਾਉਣਾ ਪੈਣਾ ਜੀ, ਉਹਨਾਂ ਨੇ ਮੈਨੂੰ ਕਿਹਾ ਵੀ ਇੰਡੀਆ ਦੇ ਵਿੱਚ ਇਹਦਾ ਕੋਈ ਇਲਾਜ ਨਹੀਂ ਜੀ। ਮੈਂ ਫਿਰ ਵੀ ਆਸਵੰਦ ਹੋ ਗਿਆ ਵੀ ਕੋਈ ਗੱਲ ਨਹੀਂ, ਇੰਡੀਆ 'ਚ ਇਲਾਜ ਨਹੀਂ ਯਾਰ, ਤਾਂ ਮੈਂ ਕਿਹਾ ਵੀ ਹੋਰ ਕਿਤੇ ਬਾਹਰ ਕਿੱਥੇ ਇਲਾਜ ਹੈ ਜੀ ਇਹਦਾ? ਡਾਕਟਰ ਸਾਹਿਬ ਕਹਿੰਦੇ ਵੀ ਬਾਹਰ ਵੀ ਕਿਤੇ ਇਲਾਜ ਨਹੀਂ, ਵਰਲਡ ਦੇ ਵਿੱਚ ਕਿਤੇ ਵੀ ਇਲਾਜ ਨਹੀਂ। ਉਸ ਟਾਈਮ ਇਹ ਚਾਰ ਸਾਲ, ਸਾਢੇ ਚਾਰ ਸਾਲਾਂ ਦਾ ਸੀਗਾ ਜੀ। ਤਾਂ ਫਿਰ ਅਸੀਂ ਆਪਦੇ ਮਨ ਨੂੰ ਇੱਦਾਂ ਸਮਝਾਇਆ ਵੀ ਚਲੋ ਜੇ ਹੁਣ ਕਿਤੇ ਵੀ ਇਲਾਜ ਨਹੀਂ ਹੈ ਨਾ, ਆਪਾਂ ਕੁਛ ਨਹੀਂ ਕਰ ਸਕਦੇ, ਆਪਣੇ ਆਪਣੇ ਪਹੁੰਚ ਤੋਂ ਹੀ ਬਾਹਰ ਹੋ ਗਿਆ ਸਿਸਟਮ, ਵੀ ਚਲੋ ਜੋ ਰੱਬ ਦੇ ਰੰਗ ਨੇ, ਜੋ ਦਿਨ ਇਹਨੇ ਦੇਖਣੇ ਆ ਇਹ ਦੇਖ ਲੂਗਾ। ਦੋ ਰੰਗ ਅਸੀਂ ਦੇਖ, ਮਤਲਬ ਸਾਡੇ ਕਰਮਾਂ 'ਚ ਲਿਖਿਆ ਕੁਛ ਤਾਂ ਉਹ ਅਸੀਂ ਭੁਗਤ ਲਾਂਗੇ। ਪਰ ਜਦੋਂ ਮੈਨੂੰ ਤੀਜੀ ਗੱਲ ਪਤਾ ਲੱਗੀ ਜੀ, ਡਾਕਟਰ ਸਾਹਿਬ ਨੇ ਮੈਨੂੰ, ਮੈਂ ਡਾਕਟਰ ਸਾਹਿਬ ਨੂੰ ਕਿਹਾ ਵੀ ਫਿਰ ਮਤਲਬ ਜੇ ਇਹ ਬਿਮਾਰੀ ਰਹੂਗੀ, ਇੱਦਾਂ ਹੀ ਰਹੂਗੀ, ਜੇ ਠੀਕ ਨਹੀਂ ਹੋਊਗਾ ਤਾਂ ਕੀ ਹੋ ਸਕਦਾ ਜੀ? ਤਾਂ ਡਾਕਟਰ ਸਾਹਿਬ ਨੇ ਮੈਨੂੰ ਕਿਹਾ ਵੀ ਬੇਟਾ ਸਾਰੀਆਂ ਗੱਲਾਂ ਅੱਜ ਨਾ ਪੁੱਛ, ਤੈਨੂੰ ਦੁਬਾਰੇ ਬੁਲਾਵਾਂਗੇ। ਤਾਂ ਮੈਂ ਕਿਹਾ ਜੀ ਮੈਥੋਂ ਤਾਂ ਹੁਣ ਇੱਕ ਮਿੰਟ ਨਹੀਂ ਵੇਟ ਹੋ ਸਕਦੀ, ਤੁਸੀਂ ਕਹਿੰਦੇ ਦੁਬਾਰੇ ਬੁਲਾਵਾਂਗੇ। ਮੈਂ ਵੀ ਇੰਨਾ ਮੇਰੇ 'ਚ ਹੌਸਲਾ ਨਹੀਂ ਹੈਗਾ, ਇੰਨਾ ਮੇਰੇ 'ਚ ਸਬਰ ਨਹੀਂ ਹੈਗਾ ਵੀ ਮੈਂ, ਮੇਰਾ ਇਕੱਲਾ ਇਕੱਲਾ ਪੁੱਤ ਹੈ, ਮੈਂ ਇੰਨੇ ਦਿਨ ਕਿਵੇਂ ਸਬਰ ਕਰੂੰਗਾ, ਹੈ ਨਾ। ਤਾਂ ਡਾਕਟਰ ਸਾਹਿਬ ਕਹਿੰਦੇ ਵੀ ਫਿਰ ਮਾਤਾ ਨੂੰ ਤੁਸੀਂ ਬਾਹਰ ਭੇਜ ਦਿਓ ਜੀ।
ਇਹਨਾਂ ਦੀ ਮੰਮੀ ਨੂੰ?
ਹਾਂਜੀ, ਵੀ ਮੰਮਾ ਨੂੰ ਬਾਹਰ ਭੇਜ ਦਿਓ। ਤਾਂ ਭੇਜ ਕੇ ਬਾਹਰ ਜਦੋਂ ਮੈਨੂੰ ਉਹਨਾਂ ਨੇ ਕਿਹਾ ਵੀ ਇਹਦੀ ਉਮਰ ਸੋਲਾਂ, ਸਤਾਰਾਂ, ਅਠਾਰਾਂ, ਮਤਲਬ ਟੀਨ ਏਜ ਦੇ ਵਿੱਚ ਡੈਥ ਹੋ ਜਾਣੀ ਹੈ ਹਾਂ, ਬੱਚੇ ਦੀ।
ਇਹ ਬੱਚੇ ਦੀ?
ਤਾਂ ਫਿਰ ਜਿੱਦਾਂ ਕਹਿੰਦੇ ਵੀ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਉਹ ਜਵਾਨੀ, ਉਹ ਦਿਨ ਹਰ ਮਾਂ ਪਿਓ ਚਾਹੁੰਦਾ ਵੀ ਮੇਰਾ ਪੁੱਤਰ ਛੇਤੀ ਛੇਤੀ ਜਵਾਨ ਹੋਵੇ ਅਤੇ ਸਾਨੂੰ ਡਰ ਲੱਗਦਾ ਜਿੱਦਾਂ ਜਿੱਦਾਂ ਇਹ ਜਵਾਨ ਹੋਈ ਜਾਂਦਾ ਵੀ ਸਾਥੋਂ ਦੂਰ ਚਲੇ ਜਾਊ।
ਅੱਛਾ, ਫਿਰ ਤੁਸੀਂ ਉਹ ਡਾਕਟਰ ਦੀਆਂ ਮਿੰਨਤਾਂ ਨਹੀਂ ਕਰੀਆਂ ਵੀ ਕੋਈ ਹੱਲ ਤਾਂ ਦੱਸੋ ਸਾਨੂੰ, ਕਿੰਨੇ ਵੀ ਪੈਸੇ ਲੱਗਦੇ ਆ ਸਾਨੂੰ ਦੱਸ ਤਾਂ ਦਿਓ?
ਅਸੀਂ ਬਹੁਤ ਉਹਨਾਂ ਨੂੰ ਮਤਲਬ ਕਿਹਾ ਵੀ ਕੋਈ ਅਮੈਰੀਕਾ ਦੇ ਵਿੱਚ ਤਾਂ ਹੋਊਗਾ, ਕੋਈ ਕਿਸੇ ਦੁਬਈ 'ਚ ਹੋਊਗਾ ਜੀ, ਕਿਸੇ ਕੈਨੇਡਾ 'ਚ ਹੋਊਗਾ, ਕਿਸੇ ਆਸਟ੍ਰੇਲੀਆ, ਕਿਸੇ ਦੇਸ਼ 'ਚ ਤਾਂ ਇਹਦੇ ਵਿੱਚ ਇਲਾਜ ਹੋਣਾ ਜੀ। ਤਾਂ ਡਾਕਟਰ ਸਾਹਿਬ ਨੇ ਮੈਨੂੰ ਮਤਲਬ ਕਿਹਾ, ਕਹਿੰਦੇ ਵੀ ਅਮੈਰੀਕਾ ਦੇ ਵਿੱਚ ਲੱਖ ਮਗਰ ਇੱਕ ਬੱਚਾ ਜੀ, ਇਹ ਵਨ ਇਨ ਮਿਲੀਅਨ ਬੱਚਾ ਅਮੈਰੀਕਾ ਦੇ ਵਿੱਚ ਹੈ ਜੀ, ਵੀ ਉੱਥੇ ਵੀ ਇਲਾਜ ਨਹੀਂ ਹੈਗਾ ਵੀ, ਪਰ ਤੁਹਾਡਾ ਇੱਦਾਂ ਤੁਸੀਂ ਮੰਨ ਲਓ ਵੀ ਉੱਥੇ ਟਰਾਇਲ ਚੱਲ ਰਹੇ ਨੇ, ਵੀ ਜੇ ਤੁਹਾਡੀ ਕਿਸਮਤ 'ਚ ਜਾਂ ਇਸ ਬੱਚੇ ਦੀ ਕਿਸਮਤ 'ਚ ਹੋਇਆ ਤਾਂ ਉਹ ਟਰਾਇਲ ਜਲਦ ਤੋਂ ਜਲਦ ਉਹਦਾ ਕੋਈ ਰਿਜ਼ਲਟ ਆਪਾਂ ਨੂੰ ਆ ਸਕਦਾ ਜੀ। ਤਾਂ ਉਹ ਹੁਣੀ ਮਤਲਬ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਅਮੈਰੀਕਾ ਨੇ ਇਹ ਡਿਕਲੇਅਰ ਕੀਤਾ ਵੀ ਇਹ ਜੋ ਇਲਾਜ ਹੈ ਹੁਣ ਲਾ ਇਲਾਜ ਨਹੀਂ ਹੈਗਾ, ਆਪਾਂ ਇਹਦਾ ਇਲਾਜ ਕਰ ਸਕਦੇ ਹਾਂ।
ਅੱਛਾ ਅੱਛਾ, ਫਿਰ ਉਹ ਹਸਪਤਾਲ ਤੋਂ ਆਏ, ਤੁਹਾਨੂੰ ਇਹ ਨਹੀਂ ਲੱਗਿਆ ਵੀ ਇਹ ਬੱਚਾ ਮਹਿਮਾਨ ਆ ਯਾਰ ਕੁਛ ਦਿਨਾਂ ਦਾ, ਕਿ ਤੁਸੀਂ ਤਾਂ ਇਹ ਆਸ ਨਾਲ ਲੱਗ- ਲ- ਲੈ ਕੇ ਗਏ ਸੀ ਵੀ ਯਾਰ ਥੋੜ੍ਹੀ ਬਿਮਾਰੀ ਹੋਊਗੀ, ਛੋਟੀ ਬਿਮਾਰੀ ਹੋਊ, ਕੋਈ ਨਾ?
ਬਿਲਕੁਲ, ਸਾਨੂੰ ਮਤਲਬ ਲ- ਪਹਿਲਾਂ ਸਾਨੂੰ ਐਂ ਸੀ ਵੀ ਚੱਲ ਕੋਈ ਗੱਲ ਨਹੀਂ, ਬਿਮਾਰੀ ਹੈ ਜੀ, ਚਲੋ ਠ- ਬਿਮਾਰੀਆਂ ਹੁੰਦੀਆਂ ਨੇ ਜੀ, ਚਲੋ ਠੀਕ ਹੋ ਜਾਣਗੀਆਂ। ਅਤੇ ਪਰ ਜਦੋਂ ਡਾਕਟਰ ਸਾਹਿਬ ਨੇ ਸਾਨੂੰ ਇਹ ਸਾਰੀਆਂ ਗੱਲਾਂ ਦੱਸੀਆਂ ਜੀ, ਉਦੋਂ ਪੰਦਰਾਂ ਕੁ ਦਿਨਾਂ ਬਾਅਦ ਇਹਦਾ ਬਰਥਡੇ ਸੀਗਾ ਜੀ ਉਹ ਟਾਈਮ ਤੋਂ। ਫਿਰ ਜਦੋਂ ਅਸੀਂ ਬਰਥਡੇ ਮਨਾਇਆ ਜੀ, ਜਿੱਦਾਂ ਆਪਾਂ ਖੁਸ਼ੀ ਮਨਾਉਂਦੇ ਵੀ ਮੇਰਾ ਸ- ਬੱਚਾ ਇੱਕ ਸਾਲ ਵੱਡਾ ਹੋ ਗਿਆ ਨਾ, ਤਾਂ ਸਾਨੂੰ ਦੁੱਖ ਹੋਇਆ ਵੀ ਸਾਡਾ ਇੱਕ ਬੱਚਾ ਇੱਕ ਸਾਲ ਵੱਡਾ ਕਿਉਂ ਹੋ ਗਿਆ, ਵੀ ਕਿਉਂਕਿ ਇਹਦੀ ਉਮਰ ਘੱਟਦੀ ਜਾਂਦੀ ਹੈ। ਮਤਲਬ ਆਪਾਂ ਜਿਵੇਂ ਉਮਰ ਵੱਧਦੀ ਹੈ, ਹਰ ਇੱਕ ਬੰਦੇ ਦੀ ਉਮਰ, ਜਦੋਂ ਆਪਾਂ ਨਵੇਂ ਸਾਲ ਆਪਾਂ ਜਨਮ ਦਿਨ ਦੀ ਖੁਸ਼ੀ ਮਨਾਉਂਦੇ ਜੀ, ਹਰ ਇੱਕ ਬੰਦੇ ਦੀ ਮਤਲਬ ਉਮਰ ਘੱਟਦੀ ਹੈ, ਪਰ ਉਹਨੂੰ ਦੁੱਖ ਨਹੀਂ ਹੁੰਦਾ ਕਿਉਂਕਿ ਉਹਨੂੰ ਆਪਦੀ ਉ- ਮੌਤ ਦਾ ਨਹੀਂ ਪਤਾ ਹੁੰਦਾ ਵੀ ਮੇਰੀ ਕਦੋਂ ਹੋਣੀ ਹੈ। ਪਰ ਜਦੋਂ ਆਪਾਂ ਨੂੰ ਇੱਕ ਪਤਾ ਲੱਗ ਜੇ ਟਾਈਮ ਲਿਮਟ ਵੀ ਮੈਂ ਆਪਣੀ ਮੌਤ ਇੱਥੇ ਹੋਣੀ ਹੈ ਜੀ, ਤਾਂ ਫਿਰ ਉਹ ਮਤਲਬ ਉਹ ਖੁਸ਼ੀ ਨਹੀਂ ਰਹਿੰਦੀ ਬੰਦੇ ਨੂੰ ਵੀ। ਇਹ ਤਾਂ ਆਪਾਂ ਕਹਿੰਦੇ ਹਾਂ ਵੀ ਉਹ ਇੱਕ ਇੱਕ ਦਿਨ ਜਿਹੜਾ ਲੰਘਦਾ ਜੀ, ਉਹ ਬਹੁਤ ਭਾਰਾ ਹੋ ਕੇ ਬੰਦੇ ਦੇ ਉੱਪਰ ਦੀ ਲੰਘਦਾ।
ਅੱਛਾ, ਇੱਕ ਮਾਂ ਲਈ ਤਾਂ ਸੁਣਨਾ ਪੈਣਾ ਇਹ ਬਹੁਤ ਵੱਡੀ ਗੱਲ ਹੁੰਦੀ ਹੈਗੀ, ਤੇ ਇੱਕ ਇੱਕ ਕ- ਸਾਲ ਕਰਕੇ, ਇੱਕ ਇੱਕ ਦਿਨ ਕਰਕੇ ਇਹਦੀ ਉਮਰ ਘਟਦੀ ਹੈਗੀ, ਹਨਾ। ਤੇ ਮੈਂ ਇੱਕ ਤੁਹਾਡੀ ਹੋਰ ਇੰਟਰਵਿਊ ਵੀ ਦੇਖੀ, ਤੁਸੀਂ ਕਹਿੰਦੇ ਹੋ ਵੀ ਜਿੱਥੇ ਬਾਈ ਨੇ ਵੀ ਇਹ ਗੱਲ ਆਪਦੀਆਂ ਗੱਲਾਂ 'ਚੋਂ ਆਖੀ ਵੀ ਜਿੱਥੇ ਜਨਮ ਦਿਨ ਆਉਂਦਾ ਲੋਕਾਂ ਨੂੰ ਖੁਸ਼ੀ ਹੁੰਦੀ ਹੈ ਮਾਂ ਪਿਓ ਨੂੰ, ਪਰ ਸਾਨੂੰ ਐਡਾ ਵੱਡਾ ਦੁੱਖ ਹੁੰਦਾ ਵੀ ਇੱਕ ਸਾਲ ਇਹਦਾ ਜ਼ਿੰਦਗੀ ਦਾ ਘਟ ਗਿਆ।
ਇਹ ਇਹ ਨਾ ਜਦੋਂ ਇਹਦਾ ਅਸੀਂ ਜਨਮ ਦਿਨ ਮਨਾਉਂਦੇ ਹਾਂ ਨਾ, ਇਹ ਹੁਣ ਅਸੀਂ ਨਾ ਮਤਲਬ ਮਹਾਰਾਜ ਦੀ ਸਵਾਰੀ ਲੈ ਕੇ ਆਉਂਦੇ ਹਾਂ ਵੀ ਚਲੋ ਉਹਦੇ ਨਾਲ ਕੁਛ ਤਾਂ ਸਾਨੂੰ ਸਹਾਈ ਹੋਊਗਾ ਕੁਛ ਤਾਂ ਜੀ। ਪਰ ਇਹ ਸ਼ਾਮ ਨੂੰ ਪਤਾ ਕੀ ਕਹਿੰਦਾ ਗਾ, ਕਹਿੰਦਾ ਨਾ ਬਾਬੇ ਨੂੰ ਨਹੀਂ ਲੈ ਕੇ ਆਉਣਾ ਤੁਸੀਂ ਨੇ, ਮੇਰਾ ਕੇਕ ਕੱਟਣਾ ਜੀ। ਅਸੀਂ ਹੁਣ ਕਿਹੜੇ ਉਹਦੇ ਨਾਲ ਕੱਟੀਏ ਇਹਦਾ ਕੇਕ ਜੀ।
ਅੱਛਾ ਬਾਈ, ਅੱਗੇ ਜਾ ਕੇ ਇਹ ਕੀ- ਅ, ਜਦੋਂ ਇਹ ਚੌਦਾਂ ਸਾਲ ਟੱਪ ਗਿਆ, ਸੋਲਾਂ ਸਾਲ ਟੱਪ ਗਿਆ, ਫਿਰ ਐਂਡ ਤੇ ਆ ਕੇ ਕੀ ਸਿੰਪਟਮਸ ਨਿਕਲਣੇ ਹੋਰ ਸ਼ੁਰੂ ਹੋ ਜਾਂਦੇ ਇਹਦੇ?
ਸਿੰਪਟਮ ਜਿੱਦਾਂ ਹੁਣ ਇਹ ਥੋੜ੍ਹਾ ਬਹੁਤ ਤੁਰ ਲੈਂਦਾ ਜੀ, ਮਤਲਬ ਭੱਜ ਨਹੀਂ ਸਕਦਾ ਜੀ, ਜਦੋਂ ਬਹਿ ਜਾਂਦਾ ਖੜ੍ਹਾ ਨਹੀਂ ਹੋ ਸਕਦਾ। ਪਰ ਜਿਵੇਂ ਜਿਵੇਂ ਇਹਦੀ ਉਮਰ ਵਧਣੀ ਹੈ, ਆਪਣਾ ਕੱਲਾ ਕੱਲਾ ਜੁਆਇੰਟ ਇਹਦਾ ਕੰਮ ਛੱਡ ਦੇਣਾ ਜੀ। ਮਤਲਬ ਮੇਨ ਆਪਣੀ ਇਹ ਰੀੜ੍ਹ ਦੀ ਹੱਡੀ ਹੁੰਦੀ ਜਿਹੜੀ, ਇਹ ਬੱਚਿਆਂ ਦੀ ਜਿਹੜੀ ਆਹ ਚੀਜ਼ ਹੁੰਦੀ ਹੈ ਸਪਾਈਨ ਆ ਜਿਹੜੀ, ਇਹ ਰਾਊਂਡ ਗੋਲਦਾਰ ਹੁੰਦੀ ਜਾਂਦੀ, ਉਹ ਤਾਂ ਹੀ ਹੁੰਦੀ ਹੈ ਜਦੋਂ ਬੰਦਾ ਬਹਿ ਕੇ ਬੱਚਾ ਉੱਠਦਾ ਜੀ, ਉਹ ਸਾਰਾ ਜ਼ੋਰ ਉਰੇ ਲੱਗਦਾ, ਕਿਉਂਕਿ ਜੋੜ ਕੋਈ ਵੀ ਇਹਦੀ ਹੈਲਪ ਨਹੀਂ ਕਰਦਾ ਉਹਦੇ ਉੱਠਣ ਦੇ ਵਿੱਚ ਜਾਂ ਤੁਰਨ ਦੇ ਵਿੱਚ। ਫਿਰ ਪਹਿਲਾਂ ਇਹ ਮਤਲਬ ਡਾਕਟਰਾਂ ਦਾ ਕਹਿਣਾ ਪਹਿਲਾਂ ਇਹ ਚੀਜ਼ ਇਹਦੀ ਖੜਨੀ ਹੈ ਜੀ, ਫਿਰ ਮੋਢਿਆਂ ਨੇ ਮਤਲਬ ਕੰਮ ਛੱਡਣਾ ਜੀ, ਫਿਰ ਆਹ ਕੂਹਣੀਆਂ ਨੇ ਜੀ, ਫਿਰ ਹੱਥਾਂ ਨੇ, ਫਿਰ ਉਂਗਲੀਆਂ ਵੀ ਇਹਦੀਆਂ ਮਤਲਬ ਹਿੱਲਣੋਂ ਬੰਦ ਹੋ ਜਾਣਗੀਆਂ।
ਅੱਛਾ, ਹੁਣ ਇਹਦੀ ਵਿਚਕਾਰਲੀ ਮਿਡ ਸਟੇਜ ਚੱਲ ਰਹੀ ਹੈ?
ਮਿਡ ਸਟੇਜ ਦੇ ਵਿੱਚ।
ਅੱਛਾ ਅੱਛਾ ਫਿਰ ਬਾਈ ਹੁਣ ਇਹ ਕੇਸ ਆਪਣੇ ਪੰਜਾਬ 'ਚ ਵੀ ਹੈਗੇ ਆ ਹੋਰ ਇਹੋ ਜਿਹੇ?
ਹਾਂਜੀ, ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕੇਸ ਨੇ ਜੀ। ਜਦੋਂ ਮੇਰੀ ਪਹਿਲੀ ਵੀਡੀਓ ਪਈ ਸੀ, ਮੈਨੂੰ ਬਹੁਤ ਫੋਨ ਆਏ, ਮੰਨ ਲਓ ਇੱਕ ਦੇ ਦੋ ਮੈਨੂੰ ਫੋਨ ਆਏ ਜਿਹਨਾਂ ਦੇ ਦੋ ਦੋ ਬੱਚਿਆਂ ਨੂੰ ਜੀ। ਅਤੇ ਇੱਕ ਮੈਂ ਤੁਹਾਡੇ ਚੈਨਲ ਦੇ ਥਰੂ ਸਭ ਨੂੰ ਮੈਂ ਰਿਕੁਐਸਟ ਕਰਨਾ ਚਾਹੁੰਦਾ ਜੀ, ਜਿੱਦਾਂ ਵੀ ਮਤਲਬ ਆਪਾਂ ਚਲੋ ਪ੍ਰੈਗਨੈਂਸੀ ਹੁੰਦੀ ਹੈ ਜੀ, ਤਾਂ ਇਹ ਤਿੰਨ ਮਹੀਨਿਆਂ ਦੇ ਬਾਅਦ ਇਹ ਬਿਮਾਰੀ ਦਾ ਟੈਸਟ ਹੁੰਦਾ ਜੀ। ਤਾਂ ਮੇਰਾ ਸਭ ਨੂੰ, ਸਾਰੇ ਮਾਪਿਆਂ ਨੂੰ ਜੀ, ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਜੀ ਵੀ ਤੁਸੀਂ ਇਹ ਟੈਸਟ ਜ਼ਰੂਰ ਕਰਾਓ ਜੀ, ਤਾਂ ਕਿ ਤੁਹਾਨੂੰ ਕੱਲ੍ਹ ਨੂੰ ਇਹ ਦਿਨ ਨਾ ਦੇਖਣੇ ਪੈਣ ਜੋ ਅਸੀਂ ਦੇਖ ਰਹੇ ਹਾਂ ਜੀ।
ਅੱਛਾ। ਅੱਛਾ ਬਾਈ, ਅ, ਜਦੋਂ ਤੁਸੀਂ ਆਪ ਹੀ ਉਹ ਗੱਲ ਕਹਿਤੀ, ਮੈਂ ਤੁਹਾਡੇ ਤੋਂ ਪੁੱਛਣੀ ਸੀ ਇਹ ਗੱਲ ਵੀ ਜਦੋਂ ਕੋਈ ਬੱਚਾ ਪੈਦਾ ਹੋਣ ਵਾਲਾ ਹੁੰਦਾ ਜਾਂ ਉਦੋਂ ਕਿਹੜੀਆਂ ਸਾਵਧਾਨੀਆਂ ਵਰਤੀਆਂ ਜਾਣ। ਅੱਛਾ, ਇਹ ਬਿਮਾਰੀ ਦਾ ਪਿੱਛਾ ਕੀ ਆ, ਇਹਦਾ ਕਾਰਨ ਕੀ ਰਹਿੰਦਾ, ਇਹ ਕਿਉਂ ਬੱਚਿਆਂ 'ਚ ਆਉਂਦੀ ਹੈ ਇਹ ਬਿਮਾਰੀ?
ਜੇ ਆਪਾਂ ਡਾਕਟਰਾਂ ਦੀ ਮੰਨੀਏ ਜੀ, ਤਾਂ ਉਹ ਜ਼ਿਆਦਾਤਰ ਆਪਾਂ ਨੂੰ ਇਹ ਕਹਿੰਦੇ ਆ ਵੀ ਤੁਹਾਡਾ ਇਹ ਜੈਨੇਟਿਕ ਹੈ ਜੀ, ਮੰਨ ਲਓ ਤੁਹਾਡੀ ਖਾਨਦਾਨੀ ਬਿਮਾਰੀ ਹੈ ਜੀ ਇਹ। ਪਰ ਜੋ ਸਾਡਾ ਕੇਸ ਹੈ ਜੀ, ਅਸੀਂ ਮਤਲਬ ਮੈਂ ਮੈਂ ਆਪਦਾ ਖੁਦ ਦਾ ਜੀ, ਮੇਰੀ ਮਾਤਾ ਦਾ ਜੀ, ਨਾਨਕੇ ਵੀ ਅਸੀਂ ਸਾਰੇ ਫਰੋਲ ਲਏ ਜੀ, ਮੇਰੇ ਆਪਦੇ ਇੱਧਰ ਮੇਰੇ ਆਪਣੇ ਡੈਡੀ ਦੇ ਜੀ, ਅਤੇ ਫਿਰ ਇੱਧਰ ਮਤਲਬ ਮਿਸਿਜ ਦੇ ਵੀ ਪਿੱਛੇ ਸਾਰੇ ਅਸੀਂ ਫਰੋਲ ਲਏ ਜੀ, ਪਰ ਸਾਡਾ ਇਹੋ ਜਿਹਾ ਕੋਈ ਕੇਸ ਨਹੀਂ ਹੈਗਾ ਪਿੱਛੇ ਜੀ। ਤਾਂ ਫਿਰ ਜ਼ਿਆਦਾਤਰ ਦੂਜੀ ਸ਼ਬਦ ਉਹ ਇਹ ਕਹਿੰਦੇ ਵੀ ਇਹ ਡਿਸਆਰਡਰ ਹੋ ਜਾਂਦਾ ਜੀ, ਮਤਲਬ ਮਸਲ ਡਿਸਆਰਡਰ ਦੀ ਬਿਮਾਰੀ ਹੈ ਜੀ।
ਅੱਛਾ, ਹੁਣ ਵੀ ਇਹਨੂੰ ਕੋਈ ਦਿੱਕਤਾਂ ਆ ਜਾਂਦੀਆਂ ਨੇ ਹੋਰ ਵਧੀਆ ਨੇ ਪਹਿਲਾਂ ਨਾਲੋਂ ਇਹਦੀਆਂ ਦਿੱਕਤਾਂ?
ਹਾਂਜੀ, ਦਿੱਕਤਾਂ ਮਤਲਬ ਜਿੱਦਾਂ ਜਿੱਦਾਂ ਉਮਰ ਵਧਣੀ ਹੈ, ਕਿਉਂਕਿ ਆਪਾਂ ਇਹਨੂੰ ਸਟੀਰੋਇਡ ਦੇ ਰਹੇ ਜੀ। ਸਟੀਰੋਇਡ ਦੇ ਨਾਲ ਕੀ ਹੈ ਜੀ, ਮਤਲਬ ਹੁਣ ਤਾਂ ਆਪਾਂ ਕਹਿੰਦੇ ਵੀ ਇਕੱਲੀਆਂ ਦੀਆਂ ਮਾਸਪੇਸ਼ੀਆਂ 'ਚ ਪ੍ਰੋਬਲਮ ਹੈ ਜੀ। ਸਟੀਰੋਇਡ ਨਾਲ ਕੀ ਇਹਦਾ ਦਿਲ ਤੇ ਫੇਫੜੇ ਮਤਲਬ ਖਤਮ ਹੁੰਦੇ ਜਾਂਦੇ ਨੇ ਇੱਦਾਂ। ਫਿਰ ਜਦੋਂ ਮਤਲਬ ਅਸੀਂ ਜਿਵੇਂ ਡਾਕਟਰ ਕਹਿੰਦੇ ਆ ਜੀ ਵੀ ਜਦੋਂ ਇਹਦੀ ਆਖਰੀ ਸਟੇਜ ਆਈ, ਆਪਾਂ ਸਤਾਰਾਂ ਅਠਾਰਾਂ ਸਾਲ ਦੀ ਗੱਲ ਕਰਦੇ ਹਾਂ, ਉਸ ਟਾਈਮ ਇਹਨੂੰ ਸਾਹ ਆਉਣਾ ਬੰਦ ਹੋ ਜਾਂਦਾ। ਮੌਤ ਦਾ ਕਾਰਨ ਹੀ ਇਹ ਹੈ ਜੀ।
ਇੱਕ ਮਾਂ-ਬਾਪ ਲਈ ਭੈਣੇ ਇਹ ਦਿਨ ਦੇਖਣਾ ਤੇ ਇਹ ਸੋਚਣਾ ਬਹੁਤ ਵੱਡੀ ਗੱਲ ਆ। ਇਦੋਂ ਡਰ ਵਾਲੀ ਜਾਂ ਇਦੋਂ ਵੱਡੀ ਮੁਸੀਬਤ ਕੋਈ ਮਾਂ-ਬਾਪ ਲਈ ਹੋ ਹੀ ਨਹੀਂ ਸਕਦੀ। ਤੁਸੀਂ ਦੱਸਦੇ ਹੋ ਬਾਈ, ਤੁਸੀਂ ਨੌਕਰੀ ਕਰਦੇ ਸੀ ਲੱਖ ਰੁਪਈਏ ਦੀ, ਇੱਕ ਲੱਖ ਰੁਪਈਆ ਮਹੀਨਾ ਤੁਹਾਡੀ ਤਨਖਾਹ ਸੀ, ਭੈਣ ਹੋਰੀ ਸਰਕਾਰੀ ਟੀਚਰ ਨੇ। ਜਦੋਂ ਡਾਕਟਰਾਂ ਨੇ ਤੁਹਾਨੂੰ ਦੱਸਿਆ ਵੀ ਉਹ ਟੀਕਾ ਪੱਚੀ ਕਰੋੜ ਰੁਪਈਏ ਦਾ, ਤੁਹਾਨੂੰ ਉਹ ਚੀਜ਼ਾਂ ਛੋਟੀਆਂ ਲੱਗਣ ਲੱਗੀਆਂ।
ਬਿਲਕੁਲ ਵੀਰ ਜੀ, ਕਿਉਂਕਿ ਕੋਈ ਵੀ ਬੰਦਾ ਜੀ, ਕੋਈ ਵੀ ਆਪਣੇ ਇਨਸਾਨ ਹੈ ਜੀ, ਉਹ ਪੜ੍ਹ ਲਿਖ ਕੇ ਇੱਕ ਵਧੀਆ ਨੌਕਰੀ ਲੱਗਣਾ ਚਾਹੁੰਦਾ ਜੀ, ਇੱਕ ਵਧੀਆ ਜੀਵਨ ਜਿਉਣਾ ਚਾਹੁੰਦਾ ਜੀ। ਕਿਉਂ? ਕਿਉਂਕਿ ਉਹਨੂੰ ਕਿਸੇ ਦੇ ਅੱਗੇ ਹੱਥ ਨਾ ਅੱਡਣੇ ਪੈ ਜਾਣ, ਕਿਸੇ ਤੋਂ ਮੰਗਣਾ ਨਾ ਪਵੇ। ਪਰ ਜਿੱਦੇ ਮੈਨੂੰ ਇਹ ਪਤਾ ਲੱਗਿਆ ਜੀ ਵੀ ਬਿਮਾਰੀ ਵੀ ਚਲੋ, ਜਿੱਦੇ ਇਲਾਜ ਆਇਆ ਜੀ, ਅਸੀਂ ਬਹੁਤ ਖੁਸ਼ੀ ਮਨਾਈ। ਸ਼ਾਮ ਨੂੰ ਅਸੀਂ ਗਰੁੱਪ ਬਣੇ ਹੋਏ ਨੇ ਸਾਡੇ ਜੀ, ਸ਼ਾਮ ਨੂੰ ਮੈਸੇਜ ਆਇਆ ਕਿ ਇਹ ਬਿਮਾਰੀ ਦਾ ਜੋ ਅਮਰੀਕਾ ਨੇ ਹੱਲ ਲੱਭ ਲਿਆ ਜੀ, ਉਹਦਾ ਇਲਾਜ ਆ ਗਿਆ ਜੀ।
ਹੂੰ।
ਮੇਰੀ ਮਿਸਿਜ ਨੇ ਮੈਨੂੰ ਦੱਸਿਆ ਜੀ, ਅਸੀਂ ਬਹੁਤ ਖੁਸ਼ੀ ਮਨਾਈ ਜੀ ਵੀ ਚਲੋ ਆਪਣੇ ਬੱਚੇ ਦਾ ਇਲਾਜ ਹੋ ਜਾਣਾ ਜੀ। ਪਰ ਤਿੰਨ ਚਾਰ ਦਿਨਾਂ ਤੋਂ ਬਾਅਦ, ਰਿਸਰਚ ਤੋਂ ਬਾਅਦ ਅਸੀਂ ਜਦੋਂ ਕਿਤੇ ਸੰਪਰਕ ਬਿਠਾਇਆ ਜੀ, ਤਾਂ ਉਹਨਾਂ ਨੇ ਸਾਨੂੰ ਇੰਨਾ ਮਤਲਬ ਪੈਸੇ ਇੰਨੇ ਹੀ ਦੱਸਤੇ ਜੀ, ਅਤੇ ਸਾਨੂੰ ਐਂ ਲੱਗਣ ਲੱਗ ਗਿਆ ਵੀ ਆਪਾਂ ਯਾਰ ਆਪਣੀ ਕਮਾਈ ਤਾਂ ਕੁਛ ਵੀ ਨਹੀਂ। ਇੱਕ ਟਾਈਮ ਸਾਨੂੰ ਲੱਗਦਾ ਸੀ ਮੇਰੀ ਲੱਖ ਰੁਪਇਆ ਤਨਖਾਹ ਵੀ ਬਹੁਤ ਹੈ, ਆਪਣੀ ਸਾਰੀ ਜ਼ਿੰਦਗੀ ਲੰਘਦੀ ਹੈ, ਮੈਂ ਬੱਚਿਆਂ ਵਾਸਤੇ ਸੇਵਿੰਗ ਕਰ ਰਿਹਾ ਸੀਗਾ ਜੀ। ਪਰ ਉਸ ਟਾਈਮ ਜਦੋਂ ਉਹਨਾਂ ਨੇ ਕਿਹਾ ਵੀ ਪੱਚੀ ਕਰੋੜ ਰੁਪਇਆ ਲੱਗਣਾ ਜੀ ਹਾਂਜੀ ਟੀਕੇ ਦਾ ਜੀ, ਤਾਂ ਮੈਨੂੰ ਬਿਲਕੁਲ ਐਂ ਲੱਗਣ ਲੱਗ ਗਿਆ ਕਿ ਮੈਂ ਤਿੰਨ ਕਿੱਲੇ ਮੇਰੇ ਕੋਲ ਜ਼ਮੀਨ ਨੇ ਜੀ, ਜੇ ਆਪਾਂ ਉਹ ਲਾਈਏ ਜੀ ਸੱਤਰ ਅੱਸੀ ਲੱਖ ਦੇ ਮੇਰੇ ਲਵੇ ਉਹ ਜ਼ਮੀਨ ਹੈ ਜੀ, ਚਾਲੀ ਪੰਜਾਹ ਲੱਖ ਦਾ ਮਤਲਬ ਘਰ ਆ, ਮੈਂ ਡੇਢ ਦੋ ਕਰੋੜ ਰੁਪਇਆ ਵੀ ਇਕੱਠਾ ਨਹੀਂ ਕਰ ਸਕਦਾ ਸਾਰਾ ਕੁਛ ਵੇਚ ਕੇ ਮੇਰੀ ਜ਼ਿੰਦਗੀ ਦੀ।
ਟੀਕੇ ਦਾ,
ਕਿਉਂਕਿ ਮੈਂ ਪਹਿਲਾਂ ਸ਼ੁਰੂ ਤੋਂ ਬਹੁਤ ਗਰੀਬੀ ਹੈ, ਕਿਉਂਕਿ ਮੇਰੇ ਲਵੇ ਖਾਨਦਾਨੀ ਕੁਛ ਨਹੀਂ ਸੀ, ਸਾਰਾ ਜੋ ਬਣਾਇਆ ਮੈਂ ਆਪਦੀ ਕਮਾਈ ਨਾਲ ਬਣਾਇਆ ਹੋਇਆ ਸੀ।
ਹੂੰ। ਅੱਛਾ, ਉਹ ਪੱਚੀ ਕਰੋੜ ਰੁਪਈਆ, ਤੁਸੀਂ ਉਹ ਨੌਕਰੀ ਵੀ ਛੱਡਤੀ ਫਿਰ ਲੱਖ ਰੁਪਈਏ ਵਾਲੀ?
ਉਹ ਫਿਰ ਮੈਂ ਪਿਛਲੇ ਲਾਸਟ ਮੰਥ ਮੈਂ ਉਹ ਨੌਕਰੀ ਛੱਡੀ ਜੀ, ਕਿਉਂਕਿ ਫਿਰ ਕਿਉਂਕਿ ਇੱਕ ਲੱਖ ਨਾਲ ਤਾਂ ਮੈਂ ਬੱਚੇ ਦਾ ਤਾਂ ਜੇ ਆਪਾਂ ਸੋਚੀਏ ਇੱਕ ਲੱਖ ਮਹੀਨੇ ਦਾ ਤੀਹ ਹੋ ਗਿਆ ਜੀ, ਸਾਲ ਦਾ ਬਾਰਾਂ ਲੱਖ, ਸਾਲ ਦਾ ਬਾਰਾਂ ਲੱਖ ਰੁਪਈਆ ਹੋ ਗਿਆ ਜੀ, ਅਤੇ ਪੱਚੀ ਕਰੋੜ ਦਾ ਫਿਰ ਮੈਨੂੰ ਮਤਲਬ ਉਮਰ ਹੀ ਲੰਘ ਜਾਣੀ ਸੀ ਮੇਰੀ ਉਹ ਇਕੱਠਾ ਕਰਨ ਦੇ। ਅਤੇ ਫਿਰ ਮੈਂ ਸੋਚਿਆ ਵੀ ਮੈਂ ਇਹ ਨੌਕਰੀ ਛੱਡ ਕੇ ਕਿਉਂ ਨਾ ਲੋਕਾਂ ਅੱਗੇ ਜਾਵਾਂ ਜੀ।
ਤੁਸੀਂ ਦੱਸਦੇ ਹੋ ਵੀ ਕਦੇ ਇਹ ਦਿਨ ਸੀਗੇ ਵੀ ਮਾੜੇ ਹਾਲਾਤਾਂ ਤੋਂ ਗੁਜ਼ਰ ਕੇ ਇੱਥੇ ਤੱਕ ਪਹੁੰਚੇ, ਪੜ੍ਹਾਈਆਂ ਕਰੀਆਂ ਹਨਾ, ਤੇ ਸਾਈਕਲਾਂ ਤੇ ਫਿਰਦਾ ਰਿਹਾ।
ਹਾਂਜੀ,
ਫਿਰ ਵੀ ਹੁਣ ਇਹ ਸਮੇਂ ਦਾ ਨਹੀਂ ਪਤਾ ਸੀਗਾ ਵੀ ਐਂ ਝੋਲੀਆਂ ਅੱਡਣੀਆਂ ਪੈ ਜਾਣਗੀਆਂ। ਤੁਸੀਂ ਦੱਸਦੇ ਹੋ ਬਾਈ ਤੁਸੀਂ ਟੂਰਨਾਮੈਂਟਾਂ ਤੇ ਜਾਂਦੇ ਹੋ, ਜਿੱਥੇ ਇਕੱਠ ਹੁੰਦਾ ਉੱਥੇ ਜਾਂਦੇ ਹੋ ਆਪਣੇ ਬੱਚੇ ਦੀ ਮਦਦ ਲਈ ਵੀ ਇਹਨੂੰ ਕੋਈ ਝੋਲੀ ਇੱਥੋਂ ਪੈ ਜੇ ਖੈਰ ਜਾਂ ਇੱਥੋਂ ਖੈਰ ਪੈ ਜੇ।
ਕਿਉਂਕਿ ਵੀਰ ਜੀ ਮੇਰਾ ਮੰਨਣਾ, ਚਲੋ ਪੜ੍ਹੇ ਲਿਖੇ ਹਾਂ ਆਪਾਂ ਨਾ, ਜੋ ਆਪਾਂ ਇੱਕ ਵਾਰ ਜਦੋਂ ਆਪਾਂ ਮੰਗਣਾ ਹੋਵੇ ਜੀ, ਫਿਰ ਉਹਦੀ ਸ਼ਰਮ ਤਾਂ ਫਿਰ ਉਹਦੀ ਕੀ ਹੈ, ਕਿਉਂਕਿ ਬੱਚੇ ਦੇ ਜ਼ਿੰਦਗੀ ਮੂਹਰੇ ਕੁਛ ਵੀ ਨਹੀਂ ਜੀ। ਜਦੋਂ ਫਿਰ ਆਪਾਂ ਇੱਕ ਤਰ੍ਹਾਂ ਦਾ ਮੰਗਤੇ ਬਣ ਗਏ ਜੀ, ਫਿਰ ਸਮਾਰ ਕੇ ਬਣਨ ਦਾ ਫਾਇਦਾ, ਕਿਉਂਕਿ ਪੈਸੇ ਇੰਨੇ ਨੇ ਜੀ, ਮਤਲਬ ਕੋਈ ਵੀ ਜਗ੍ਹਾ ਮੈਂ ਛੱਡਦਾ ਨਹੀਂ। ਮੈਂ ਹੁਣ ਅੱਗੇ ਪੰਜ ਛੇ ਟੂਰਨਾਮੈਂਟ ਆਉਣੇ ਆ ਬਹੁਤ ਵੱਡੇ ਵੱਡੇ, ਜਿਵੇਂ ਪਾਤੜਾਂ ਦਾ ਟੂਰਨਾਮੈਂਟ ਹੈ ਜੀ, ਆਪਣਾ ਇੱਧਰ ਇੱਥੇ ਆਉਣ ਵਾਲਾ ਜੀ ਸਿਆਲ ਦਾ ਕੱਪ ਹੈ ਜੀ, ਉੱਥੇ ਬਹੁਤ ਵੱਡੇ ਪ੍ਰਮੋਟਰ ਨੇ, ਮੈਂ ਪੋਸਟਰ ਛਪਾਏ ਹੋਏ ਨੇ ਜੀ, ਮਤਲਬ ਸਟੈਂਡਿੰਗ ਉਹ ਲੱਗੀਆਂ ਹੋਈਆਂ ਨੇ। ਮੈਂ ਉੱਥੇ ਟੂਰਨਾਮੈਂਟਾਂ 'ਚ ਜਾਣਾ, ਖੜ੍ਹ ਕੇ ਲੋਕਾਂ ਤੋਂ ਮਤਲਬ ਭੀਖ ਮੰਗਣੀ ਹੈ ਜੀ। ਫਿਰ ਮੈਂ ਕਦੇ ਕਦੇ ਸੋਚਦਾ ਨਹੀਂ, ਮੈਂ ਇੰਨਾ ਪੜ੍ਹਿਆ ਲਿਖਿਆ ਲੋਕਾਂ ਤੋਂ ਪੈਸੇ ਮੰਗਣ ਵਾਸਤੇ ਪੜ੍ਹਿਆ ਇੰਨਾ। ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਮੈਨੂੰ ਇਹ ਦਿਨ ਦੇਖਣੇ ਪੈ ਜਾਣਗੇ। ਮੈਂ ਅੱਜ ਤੱਕ ਕਦੇ ਕੋਈ ਨਸ਼ਾ ਨਹੀਂ ਕੀਤਾ ਕਿਸੇ ਦਾ, ਮੈਂ ਕੋਈ ਮਾੜਾ ਨਹੀਂ ਕਰਿਆ। ਮੈਂ ਕਲੱਬ ਦਾ ਪ੍ਰਧਾਨ ਰਿਹਾ। ਮੈਂ ਕੋਈ ਵੀ ਸਾਡੇ ਪਿੰਡ ਦੇ ਵਿੱਚ ਕਦੇ ਵੀ ਕੋਈ ਕਿਸੇ 'ਤੇ ਬਿਪਤਾ ਪੈਂਦੀ ਤਾਂ ਸਭ ਤੋਂ ਪਹਿਲਾਂ ਮੈਂ ਖੜ੍ਹਾ ਹੁੰਦਾ ਸੀਗਾ ਜੀ। ਮੈਂ ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਖੜ੍ਹਾ ਖੜ੍ਹਾ ਮੈਂ ਦਾਨ ਕਰ ਦਿੰਦਾ ਸੀਗਾ ਜੀ। ਮੈਂ ਜਦੋਂ ਮੇਰੀ ਤਨਖਾਹ ਲੱਖ ਰੁਪਈਆ ਹੋਈ ਜੀ, ਮੈਂ ਪੰਜ ਹਜ਼ਾਰ ਰੁਪਈਆ ਮਨੁੱਖਤਾ ਦੀ ਸੇਵਾ ਨੂੰ ਦੇਣਾ ਜੀ, ਪੰਜ ਹਜ਼ਾਰ ਰੁਪਈਆ ਸਾਡੇ ਇੱਥੇ ਨੇਕੀ ਫਾਊਂਡੇਸ਼ਨ ਬਣੀ ਹੋਈ ਆ ਉਹਨਾਂ ਨੂੰ ਦੇਣਾ ਜੀ। ਪਰ ਮੈਂ ਕਦੇ ਸੋਚਿਆ ਨਹੀਂ ਸੀ ਮੈਨੂੰ ਉਹਨਾਂ ਦੀ ਉਹਨਾਂ ਕੋਲ ਹੀ ਮੰਗਣ ਜਾਣਾ ਪਊਗਾ ਜੀ।
ਸਮੇਂ ਦਾ ਕੁਝ ਨਹੀਂ ਪਤਾ ਲੱਗਦਾ ਹਨਾ। ਤੁਸੀਂ ਭੈਣੇ ਕੀ ਕੰਮ ਕਰਦੇ ਹੋ ਜੀ?
ਮੈਂ ਟੀਚਰ ਹਾਂ ਵੀਰੇ, ਅਧਿਆਪਕ ਹਾਂ, ਪੜ੍ਹਾਉਣੀ ਹੈਗੀ ਬੱਚਿਆਂ ਨੂੰ।
ਗਵਰਨਮੈਂਟ ਜੌਬ ਤੇ?
ਹਾਂਜੀ।
ਅੱਛਾ, ਫਿਰ ਉੱਥੇ ਇਹਦੇ ਵਰਗੇ ਮਾਸੂਮ ਵੀ ਦਿਖਦੇ ਹੋ ਦਿਖਦੇ ਹੋਣਗੇ ਤੁਹਾਨੂੰ ਖੇਡਦੇ ਕੁੱਦਦੇ, ਉਹਨਾਂ ਚੋਂ ਅਗਮ ਦੀਂਦਾ ਹੁੰਦਾ ਤੁਹਾਨੂੰ?
ਹਾਂਜੀ, ਜਦੋਂ ਨਾ ਮੈਂ ਇੱਥੇ ਪ੍ਰਾਇਮਰੀ ਸਕੂਲ 'ਚ ਪੜ੍ਹਾਉਂਦੀ ਸੀ ਪਹਿਲਾਂ ਜੀ, ਬੀਰੋ ਕੇ ਕਲਾਂ ਜੀ, ਪਹਿਲੀ ਤੋਂ ਪੰਜਵੀਂ ਤੱਕ। ਇੱਕ ਬੱਚਾ ਆਇਆ ਮੇਰੇ ਕੋਲ ਜੀ, ਜਮੀ ਉਹ ਵੀਲ ਚੇਅਰ 'ਤੇ ਸੀਗਾ ਅਤੇ ਉਹਨੂੰ ਦੇਖ ਦੇਖ ਨਾ ਮੈਨੂੰ ਅਗਮ ਦੀ ਯਾਦ ਆਇਆ ਕਰੇ ਵੀ ਮਤਲਬ ਕੱਲ੍ਹ ਨੂੰ ਮੇਰੇ ਬੇਟੇ ਨੇ ਵੀ ਇਹ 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 ਦੇਖਣਾ ਹੈਗਾ ਸਾਰਾ ਕੁਛ ਜੀ। ਅਤੇ ਹੋਰ ਸਾਰੇ ਬੱਚੇ ਖੇਡਿਆ ਕਰਨ, ਉਹ ਇਕੱਲਾ ਕਮਰੇ 'ਚ ਬੈਠਾ ਰਿਹਾ ਕਰੇ ਜੀ। ਫਿਰ ਅਸੀਂ ਉਹਨੂੰ ਨਾ ਬਾਹਰ ਬਿਠਾਇਆ ਕਰੀਏ ਵੀ ਚੱਲ ਉਹ ਦੇਖ ਲੂਗਾ ਦੂਜਿਆਂ ਨੂੰ ਜੀ। ਅਤੇ ਉਹ ਬੱਚਾ ਮਤਲਬ ਵੀ ਹੁਣ ਮੈਨੂੰ, ਮੈਂ ਜਦੋਂ ਹੁਣ ਸਕੂਲ ਗਈ ਹਾਂ ਜੀ, ਮੈਂ ਮੈਨੂੰ ਪਾਰਟੀ ਦਿੱਤੀ ਉਹਨਾਂ ਨੇ। ਜਦੋਂ ਮੈਂ ਇੱਥੋਂ ਹੁਣ ਚਲੀ ਗਈ ਇੱਥੋਂ ਬੀਰੋ ਕੇ ਕਲਾਂ ਤੋਂ, ਹੁਣ ਮੈਂ ਇੱਧਰ ਫਾਫੜੇ ਆ ਗਈ ਜੀ। ਅਤੇ ਜਦੋਂ ਮੈਂ ਮਤਲਬ ਉਹ ਗਈ, ਹੁਣ ਉਹ ਬੱਚਾ ਥੋੜ੍ਹਾ ਥੋੜ੍ਹਾ ਆਪਣੇ ਪੈਰਾਂ 'ਤੇ ਤੁਰਦਾ ਜੀ। ਉਹ ਮੈਨੂੰ ਇੰਨੀ ਖੁਸ਼ੀ ਹੋਈ ਵੀ ਇੱਕ ਇੱਥੇ ਵਿਚਾਰਾ ਮਤਲਬ ਵੀ ਐਵੇਂ ਵੀਲ ਚੇਅਰ 'ਤੇ ਆਉਂਦਾ ਜੀ, ਰੁੜ ਕੇ ਜਾਂਦਾ ਜੀ ਉਹ। ਅਤੇ ਮੈਨੂੰ ਇੰਨਾ ਜ਼ਿਆਦਾ ਮਤਲਬ ਵੀ ਮੇਰਾ ਕਾਲਜਾ ਐਵੇਂ ਹੋ ਜਾਂਦਾ ਵੀ ਕੱਲ੍ਹ ਨੂੰ ਮੇਰੇ ਬੇਟੇ ਨੇ ਵੀ ਇਹ ਇਹ ਸਾਰੀ ਕੰਡੀਸ਼ਨ ਆਉਣੀ ਹੈ, ਦੇਖਣੀ ਹੈ ਜੀ ਉਹਨੇ।
ਤੁਸੀਂ ਬਾਈ ਹੋਰੀ ਦੱਸਦੇ ਆ ਕਿ ਤੁਸੀਂ ਇੱਕ ਇਹੋ ਜਿਹੇ ਹੋਰ ਬੱਚੇ ਕੋਲੇ ਵੀ ਜਾ ਕੇ ਆਏ ਜਿਹਨੂੰ ਇਹ ਸੇਮ ਪ੍ਰੋਬਲਮ ਸੀ, ਉਹ ਉਹਦੀ ਇਦੋਂ ਮੇਜਰ ਕੰਡੀਸ਼ਨ ਸੀਗੀ, ਤੇ ਤੁਸੀਂ ਉੱਥੇ ਦੇਖ ਕੇ ਡਰਨ ਲੱਗ ਗਏ ਵੀ ਕੱਲ੍ਹ ਨੂੰ ਇਹ ਬੱਚੇ ਤੇ ਸਾਡੇ ਤੇ ਵੀ ਦਿਨ ਆਉਣੇ ਆ।
ਹਾਂਜੀ, ਇੱਕ ਤਾਂ ਦੇਖੋ ਆਪਾਂ ਨੂੰ ਵੀ ਅਚਾਨਕ ਹੀ ਪਤਾ ਵੀ ਮਤਲਬ ਮੌਤ ਆਵੇ, ਉਹ ਤਾਂ ਆਪਾਂ ਸਬਰ ਕਰ ਲੈਂਦੇ ਹਾਂ ਵੀ ਚੱਲ ਰੱਬ ਦਾ ਭਾਣਾ। ਪਰ ਜਿਹਨੂੰ ਜਿਹਨੂੰ ਪਹਿਲਾਂ ਹੀ ਪਤਾ ਹੋਵੇ ਵੀ ਸਾਨੂੰ ਚਾਰ ਸਾਲ ਹੋ ਗਏ ਪਤਾ ਲੱਗੇ ਨੂੰ ਵੀ ਹੁਣ ਇਹਨੇ ਆਹ ਕੰਡੀਸ਼ਨ 'ਚ ਆਉਣਾ, ਹੁਣ ਇਹਨੇ ਆਹ ਕਰਨਾ, ਹੁਣ ਇਹਨੇ ਆਹ ਹੋਊਗਾ ਜੀ, ਮਤਲਬ ਵੀ ਦੇਖ ਕੇ ਮਨ ਬਹੁਤ ਡਰਦਾ ਜੀ। ਅਸੀਂ ਦੇਖਿਆ ਉਹ ਬੱਚਾ, ਮੈਂ ਜੀ ਉਹਦੀ ਪਿਛਲੇ ਸਾਲ ਕੱਲ੍ਹ ਦੋ ਸਾਲ ਹੋ ਗਏ ਉਹ ਬੱਚੇ ਦੀ ਡੈਥ ਹੋਈ ਨੂੰ ਜੀ।
ਉਹ ਮੰਡੇਰ ਕਲਾਂ ਦਾ ਸੀ ਜੀ, ਤੇ ਇੰਨਾ ਜ਼ਿਆਦਾ ਉਹਦਾ ਡੈਡੀ ਡਿਪਰੈਸ਼ਨ 'ਚ ਚਲਾ ਗਿਆ ਜੀ ਵੀ ਸਾਰਾ ਦਿਨ ਹੀ ਵਿਚਾਰਾ ਉਹ ਕਰਦਾ ਰਿਹਾ, ਤੇ ਹੁਣ ਉਹ ਠੀਕ ਨੇ। ਮੇਰੀ ਉਹਦੇ ਮੈਡਮ ਨਾਲ ਗੱਲਬਾਤ ਹੁੰਦੀ ਰਹਿੰਦੀ ਉਹਦੇ ਨਾਲ ਜੀ।
ਬੱਚੇ ਨੂੰ ਉਹਨੂੰ ਸੇਮ ਪ੍ਰੋਬਲਮ ਸੀ ਇਹ?
ਹਾਂਜੀ, ਸੇਮ ਸੀ ਜੀ। ਤੇ ਦੋ ਸਾਲ ਹੋ ਗਏ। ਕੱਲ੍ਹ ਉਹਨੇ ਫੋਟੋਆਂ ਪਾ ਰੱਖੀਆਂ ਸੀ ਆਪਦੇ ਬੇਟੇ ਦੀਆਂ ਵੀ ਤਰੀਕ ਤਰੂਕ ਲਿਖ ਕੇ ਸਭ ਕੁਝ, ਮਤਲਬ ਮੇਰੇ ਕੱਲ੍ਹ ਇੰਨਾ ਫੇਰ ਰੋਈ ਜੀ ਮੈਂ।
ਕਿੰਨੇ ਸਾਲ ਦੀ ਉਮਰ 'ਚ ਉਹ ਬੱਚੇ ਦੀ ਮੌਤ ਹੋਈ ਭੈਣੇ?
ਸਤਾਰਾਂ ਸਾਲ 'ਚ ਜੀ।
ਸਤਾਰਾਂ ਸਾਲ ਦੀ ਉਮਰ।
ਹਾਂਜੀ।
ਅੱਛਾ ਬਈ, ਕੋਈ ਪ੍ਰਸ਼ਾਸਨ, ਕੋਈ ਸਰਕਾਰ, ਕਿਸੇ ਤੱਕ ਇਹ ਗੱਲ ਪਹੁੰਚੀ ਹੈ ਨਹੀਂ ਕਿਸੇ ਨੇ? ਕੋਈ ਸਰਕਾਰਾਂ ਲਈ ਇਹ ਪੱਚੀ ਕਰੋੜ ਰੁਪਈਆ ਬਹੁਤ ਥੋੜ੍ਹਾ ਹੁੰਦਾ, ਇੱਕ ਆਮ ਬੰਦੇ ਲਈ ਬਹੁਤ ਵੱਡਾ ਹੁੰਦਾ ਹੈ।
ਇੱਦਾਂ ਜਦੋਂ ਸਾਨੂੰ ਪਤਾ ਲੱਗਿਆ ਵੀ ਪੱਚੀ ਕਰੋੜ ਦੀ ਰਾਸ਼ੀ ਹੈ ਜੀ, ਤਾਂ ਸਾਨੂੰ ਪਤਾ ਸੀ ਵੀ ਅਸੀਂ ਤਾਂ ਕਿਸੇ ਹਿਸਾਬ ਨਾਲ ਵੀ ਨਹੀਂ ਕਰ ਸਕਦੇ ਜੀ। ਆਪਾਂ ਪੂਰਾ ਪਿੰਡ ਰਲ ਕੇ ਜਾਵੇ ਪਿੰਡ ਵੀ ਨਹੀਂ ਕਰ ਸਕਦੇ ਜੀ, ਲਵੇ ਲਵੇ ਪਿੰਡ ਵੀ ਨਹੀਂ ਕਰ ਸਕਦੇ ਨਾ, ਪੱਚੀ ਕਰੋੜ ਬਹੁਤ ਜ਼ਿਆਦਾ ਵੱਡੀ ਅਮਾਉਂਟ। ਫਿਰ ਸਾਨੂੰ ਆਸ ਸੀ ਵੀ ਸਰਕਾਰ ਸਾਡੀ ਕੋਈ ਨਾ ਕੋਈ ਜ਼ਰੂਰ ਮਦਦ ਕਰੂਗੀ ਜੀ। ਅਸੀਂ ਸਭ ਕੋਲੇ ਗਏ ਜੀ, ਅਸੀਂ ਮਤਲਬ ਰਾਸ਼ਟਰਪਤੀ ਤੱਕ ਵੀ ਮੇਲਾਂ ਪਾਈਆਂ ਹੋਈਆਂ ਜੀ, ਪ੍ਰਧਾਨ ਮੰਤਰੀ ਤੱਕ ਮੇਲਾਂ ਮੇਲਾਂ ਪਾਈਆਂ ਜੀ, ਆਪਣੀ ਹੈਲਥ ਮਿਨਿਸਟਰੀ ਨੂੰ ਮੇਲਾਂ ਪਾਈਆਂ ਹੋਈਆਂ ਜੀ। ਬਾਹਰ ਵੀ ਫੋਰਨ ਦੇ ਵਿੱਚ ਹੀ ਬਿਲ ਗੇਟਸ, ਜਿੰਨੀਆਂ ਵੀ ਫਾਊਂਡੇਸ਼ਨਾਂ ਬਣੀਆਂ ਹੋਈਆਂ ਜੀ, ਰਿਲਾਇੰਸ ਫਾਊਂਡੇਸ਼ਨ ਬਣੀ ਹੋਈ ਹੈ, ਅਦਾਨੀ ਗਰੁੱਪ ਦੀ, ਸਭ ਨੂੰ ਅਸੀਂ ਮੇਲਾਂ ਪਾਈਆਂ ਜੀ, ਕਿਸੇ ਦਾ ਕੋਈ ਰਿਪਲਾਈ ਨਹੀਂ ਆਇਆ ਸਾਨੂੰ।
ਅੱਛਾ, ਅਗਮ ਨੂੰ ਪਤਾ ਵੀ ਇਹਨੂੰ ਇਹ ਪ੍ਰੋਬਲਮ ਹੈ, ਜਾਂ ਜਦੋਂ ਇਹ ਪ੍ਰੋਬਲਮ ਵੱਧਦੀ ਹੈ ਇਹ ਤੁਹਾਨੂੰ ਦੱਸਦਾ ਹੁੰਦਾ ਅਗਮ?
ਹਾਂਜੀ, ਮਤਲਬ ਦੱਸਣ ਲੱਗ ਜਾਂਦਾ ਜੀ ਮੈਨੂੰ, ਜਿੱਦਾਂ ਹੁਣ ਆਪਾਂ ਕਿਸੇ ਮਤਲਬ ਅਸੀਂ ਮੈਰਿਜ 'ਚ ਵਗ ਜਾਂਦੇ ਹਾਂ ਜੀ ਜਾਂ ਕਿਸੇ ਫੰਕਸ਼ਨ 'ਚ ਵਗ ਜਾਂਦੇ ਜੀ, ਕਿਉਂਕਿ ਬੱਚੇ ਭੱਜਦੇ ਫਿਰਦੇ ਆ, ਖੇਡਦੇ ਜੀ, ਇਹਦਾ ਜੀਅ ਕਰਦਾ ਜੀ ਮੈਂ ਵੀ ਭੱਜਾਂ ਖੇਡਾਂ। ਇਹ ਪਹਿਲਾਂ ਸ਼ੁਰੂ ਸ਼ੁਰੂ 'ਚ ਕੋਸ਼ਿਸ਼ ਕਰਦਾ ਜਾਂਦਾ ਜੀ, ਫਿਰ ਅਸੀਂ ਸਾਡੀ ਨਿਗਾਹ ਤਾਂ ਹੁੰਦੀ ਹੈ ਜੀ, ਪਰ ਇਹ ਦੋ ਚਾਰ ਗੇੜੇ ਲਾ ਕੇ ਉਹ ਤੋਂ ਬਾਅਦ ਇਹ ਕਹਿ ਦਿੰਦਾ ਜੀ ਮੈਂ ਭੱਜ ਨਹੀਂ ਸਕਦਾ ਜੀ, ਮੈਨੂੰ ਕੁਰਸੀ ਦੇ ਦਿਓ, ਮੈਂ ਬਹਿ ਕੇ ਦੇਖੂੰਗਾ ਜੀ ਇਹਨਾਂ ਨੂੰ।
ਹੂੰ। ਚਲੋ ਬੇਨਤੀ ਇਹੀ ਹੈ ਬਾਈ ਵੀ ਲੋਕ ਇਹ ਵੱਧ ਤੋਂ ਵੱਧ ਵੀਡੀਓ ਨੂੰ ਦੇਖਣ, ਇਹ ਬੱਚਾ ਫੇਰ ਆਪਣੇ ਪੈਰਾਂ ਤੇ ਖੜਾ ਹੋਵੇ। ਅਠਾਰਾਂ ਸ- ਸਮਾਂ ਕਿੰਨਾ ਆਪਣੇ ਕੋਲੇ?
ਸਮਾਂ ਵੀਰ, ਜਿੱਦਾਂ ਮੈਂ ਆਪਾਂ ਪਹਿਲੀ ਗੱਲ ਕੁਛ ਕਰ ਚੁੱਕੇ ਜੀ, ਆਪਾਂ ਮਿਡਲ ਮਿਡਲ ਸਟੇਜ ਦੇ ਵਿੱਚ ਹੈ। ਇੱਕ ਜਿਹੜੀ ਇਲਾਜ ਦੀ ਜਿਹੜੀ ਇਹਦੇ ਕੰਡੀਸ਼ਨ ਹੈ ਜੀ, ਇਹਦੀ ਇਮਿਊਨਿਟੀ ਚੈੱਕ ਕੀਤੀ ਜਾਣੀ ਹੈ ਜਦੋਂ ਵੀ ਇਲਾਜ ਹੋਣਾ ਜੀ। ਉਹ ਇਮਿਊਨਿਟੀ ਦਾ ਮਤਲਬ ਇਹ ਹੈ ਵੀ ਇਹ ਬੱਚਾ ਜਿੱਦਾਂ ਵੀਲ ਚੇਅਰ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਇਲਾਜ ਕਰਾਉਣਾ ਜੀ। ਮੰਨ ਲਓ ਜੇ ਵੀਲ ਚੇਅਰ 'ਤੇ ਆਉਂਦਾ ਤਾਂ ਇਹਦੀ ਇਮਿਊਨਿਟੀ ਸੱਠ ਪਰਸੈਂਟ ਖਤਮ ਹੋ ਜਾਣੀ ਹੈ ਜੀ। ਜਦੋਂ ਇਹਦੀ ਇਮਿਊਨਿਟੀ ਸੱਠ ਪਰਸੈਂਟ ਖਤਮ ਹੋ ਗਈ, ਫਿਰ ਜਿਹੜੀ ਆਪਾਂ ਦਵਾਈ ਦੀ ਗੱਲ ਕਰਦੇ ਹਾਂ ਉਹ ਵੀ ਇਹਦੇ ਲੱਗ ਨਹੀਂ ਸਕਦੀ, ਕਿਉਂਕਿ ਇਹਦਾ ਸਰੀਰ ਨੇ ਉਹ ਦਵਾਈ ਝੱਲਣੀ ਨਹੀਂ, ਕਿਉਂਕਿ ਉਹ ਡੀ ਐਨ ਏ ਨਾਲ ਛੇੜਛਾੜ ਵਾਲੀ ਗੱਲ ਹੈ।
ਅੱਛਾ, ਤੁਸੀਂ ਦੱਸਦੇ ਹੋ ਵੀ ਉਹਦਾ ਵੀ ਪ੍ਰੋਸੈਸ ਹੈ, ਜੇ ਤੁਸੀਂ ਉਹ ਟੀਕੇ ਬਾਰੇ ਜਾਣਕਾਰੀ ਲਈ ਸਾਰੀ, ਕੀ ਆ ਉਹ?
ਹਾਂਜੀ ਹਾਂਜੀ, ਉਹ ਅਸੀਂ ਸਾਰੀ ਜਾਣਕਾਰੀ ਲਈ ਆ, ਸਾਨੂੰ ਪ੍ਰੋਪਰ ਲਿਖਤੀ ਰੂਪ ਦੇ ਵਿੱਚ ਇੱਕ ਉਹਨਾਂ ਵੱਲੋਂ ਆਇਆ ਹੋਇਆ ਜੀ। ਅਠਾਸੀ ਦਿਨਾਂ ਦਾ ਪ੍ਰੋਸੈਸ ਹੈ ਜੀ ਇਹ। ਦਵਾਈ ਇਹ ਅਮੈਰੀਕਾ ਨੇ ਤਿਆਰ ਕੀਤੀ ਹੈ ਜੀ, ਪਰ ਅਸੀਂ ਦਵਾਈ ਦੇ ਵਿੱਚ ਦੁਬਈ ਦੇ ਵਿੱਚੋਂ ਲਗਵਾਉਣੀ ਹੈ ਜੀ, ਕਿਉਂਕਿ ਅਮੈਰੀਕਾ ਤੱਕ ਸਾਡਾ ਕੋਈ ਸੰਪਰਕ ਨਹੀਂ ਹੋ ਸਕਿਆ ਜੀ। ਦੁਬਈ ਦੇ ਵਿੱਚ ਮੇਰੇ ਰਿਲੇਟਿਵ ਸੀਗੇ ਜੀ, ਉਹਨਾਂ ਨੇ ਉੱਥੇ ਫਕੀਰ ਯੂਨੀਵਰਸਿਟੀ ਹੋਸਪਿਟਲ ਹੈ ਦੁਬਈ ਦੇ ਵਿੱਚ ਜੀ, ਉਹ ਜਿਹੜੇ ਡਾਕਟਰ ਨੇ ਉਹ ਇੱਕ ਉਹਨਾਂ ਦੀ ਟੀਮ ਦੇ ਵਿੱਚ ਨੇ ਜਿਨ੍ਹਾਂ ਨੇ ਇਹ ਇਨਵੈਂਟ ਕੀਤਾ, ਮਤਲਬ ਜੋ ਖੋਜ ਕੀਤੀ ਹੈ ਜੀ ਇਹ ਟੀਕੇ ਦੀ। ਤਾਂ ਉਹ ਅਸੀਂ ਦੁਬਈ ਦੇ ਵਿੱਚ ਲਗਾਉਣਾ, ਪ੍ਰੋਪਰ ਅਠਾਸੀ ਦਿਨ ਉਹਨਾਂ ਦਾ ਪ੍ਰੋਸੈਸ ਹੈ ਜੀ। ਇੱਕ ਜੀਨ ਥੈਰੇਪੀ ਦਾ ਨਾਂ ਦਿੱਤਾ ਜੀ ਉਹਨਾਂ ਨੇ ਵੀ ਅਸੀਂ ਇੱਕ ਥੈਰੇਪੀ, ਮਤਲਬ ਵੀ ਉਹ ਟੀਕੇ ਨੂੰ ਮਤਲਬ ਹਿੱਸਿਆਂ 'ਚ ਵੰਡ ਕੇ ਲਾਉਣਾ, ਮਤਲਬ ਇੱਕ ਐਮ ਐਲ ਲਗਾ ਤਾ ਜੀ, ਫਿਰ ਉਹ ਦਸ ਪੰਦਰਾਂ ਦਿਨ ਇਹਨੂੰ ਬੱਚੇ ਨੂੰ ਓਬਜ਼ਰਵ ਕਰਨਗੇ ਵੀ ਇਹਦੇ ਸਰੀਰ ਦੇ ਵਿੱਚ ਕੀ ਕੀ, ਇਹਦੇ ਹਾਰਮੋਨ ਦੇ ਵਿੱਚ ਕੀ ਕੀ ਚੇਂਜ ਆ ਰਹੇ ਨੇ।
ਹੂੰ। ਅੱਛਾ, ਇਹ ਅਠਾਸੀ ਦਿਨ ਚੱਲੂਗਾ, ਅਠਾਸੀ ਦਿਨਾਂ ਬਾਅਦ ਠੀਕ ਹੋ ਜਾਊਗਾ ਇਹ ਬੱਚਾ?
ਹਾਂਜੀ, ਅਠਾਸੀ ਦਿਨਾਂ ਬਾਅਦ ਉਹ ਕਹਿ ਰਿਹਾ ਵੀ ਬਿਲਕੁਲ ਠੀਕ ਹੋ, ਮਤਲਬ ਫਿਫਟੀ ਪਰਸੈਂਟ ਜਿਹੜਾ ਉਹਦਾ ਡਿਸ ਡਾਇਸਟ੍ਰੋਫੀ ਪ੍ਰੋਟੀਨ ਜਿਹੜਾ ਆਪਾਂ ਕਹਿੰਦੇ ਹਾਂ ਬਿਮਾਰੀ ਦਾ ਨਾਮ ਆ ਜੀ, ਉਹ ਬਣਨ ਲੱਗ ਜਾਣਾ, ਜਿਹੜਾ ਕਿ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ।
ਹੂੰ। ਚਲੋ ਬੇਨਤੀ ਇਹੀ ਹੈ ਬਾਈ, ਕੋਈ ਇਹੋ ਜਿਹਾ ਸਾਡਾ ਦਰਸ਼ਕ ਜਾਂ ਇਹੋ ਜਿਹੇ ਲੋਕ ਜਾਂ ਇਹੋ ਜਿਹੀਆਂ ਸਰਕਾਰ ਪ੍ਰਸ਼ਾਸਨ ਕੋਈ ਵੀ ਇਹ ਸੁਣਦਾ ਤਾਂ ਵੀਰ ਹੋਰਾਂ ਨਾਲ ਸੰਪਰਕ ਕੀਤਾ ਜਾ ਸਕਦਾ। ਬਾਈ ਆਪਣਾ ਕੋਈ ਨੰਬਰ ਜ਼ਰੂਰ ਬੋਲ ਦਿਓ ਜਿਹਦੇ ਨਾਲ ਲੋਕ ਤੁਹਾਡੇ ਨਾਲ ਸੰਪਰਕ ਕਰ ਸਕਣ।
ਹਾਂਜੀ, ਮੇਰਾ ਨੰਬਰ ਹੈ ਜੀ ਨੜਿਨਵੇਂ ਅੱਠ ਸੌ ਅੱਸੀ ਸੋਲਾਂ ਛੇ ਸੌ ਚੁਤਾਲੀ ਜੀ।
ਇੱਕ ਵਾਰ ਹੋਰ ਬੋਲ ਦਿਓ।
ਨੜਿਨਵੇਂ ਅੱਠ ਸੌ ਅੱਸੀ ਸੋਲਾਂ ਛੇ ਸੌ ਚੁਤਾਲੀ ਜੀ।
ਚੁਤਾਲੀ।
ਹਾਂਜੀ ਹਾਂਜੀ।
ਸੋ ਇਹ ਨੰਬਰ ਆ, ਇਹ ਸਕਰੀਨ ਤੇ ਵੀ ਨੰਬਰ ਚੱਲੂਗਾ, ਤੁਸੀਂ ਵੀਰ ਹੋਣਾ ਨਾਲ ਸੰਪਰਕ ਕਰ ਸਕਦੇ ਹੋ। ਜਿੰਨੀ ਕੁ ਵੀ ਮਦਦ ਹੋ ਸਕਦੀ ਹੈ ਜ਼ਰੂਰ ਕਰਿਓ। ਸੋ ਬੇਨਤੀ ਇਹੀ ਆ ਕਿ ਅਸੀਂ ਇਹ ਇਹੋ ਜਿਹੀ ਇੱਕ ਇੰਟਰਵਿਊ ਦੁਬਾਰੇ ਫੇਰ ਕਰੀਏ ਜਦੋਂ ਅਗਮ ਠੀਕ ਹੋ ਜੇ ਬਿਲਕੁਲ, ਤੇ ਫਿਰ ਇਹਦੇ ਨਾਲ ਖੁੱਲ੍ਹੀ ਗੱਲਬਾਤ ਇੱਕ ਚੰਗੇ ਮਾਹੌਲ 'ਚ ਇੱਕ ਚੰਗੀ ਖੁਸ਼ੀ ਭਰੇ ਇਹ ਚਿਹਰਿਆਂ ਤੇ ਆਪਾਂ ਫੇਰ ਦੁਬਾਰੇ ਇੰਟਰਵਿਊ ਕਰੀਏ। ਇਹੀ ਆਸ ਆ, ਇਹੀ ਉਮੀਦ ਆ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ ਘੈਂਟ ਪੰਜਾਬੀ ਤੇ ਬਾਈ ਹੋਰਾਂ ਨਾਲ ਇਹ ਬੱਚੇ ਦੀ ਜ਼ਿੰਦਗੀ ਨੂੰ ਬਚਾਉਣ ਲਈ ਇੱਕ ਛੋਟਾ ਜਿਹਾ ਕਦਮ, ਛੋਟਾ ਜਿਹਾ ਉਪਰਾਲਾ ਜ਼ਰੂਰ ਕਰਿਓ।